ਪਟਿਆਲਾ 'ਚ ਦੋ ਹਜ਼ਾਰ ਤੇਈ ਦੇ ਵਿੱਚ ਪੌਰਸ਼ ਏਰੀਆ ਪਟਿਆਲੇ ਦਾ ਅਰਬਨ ਸਟੇਟ, ਇੱਥੇ ਫਲੱਡ ਆਇਆ ਸੀ, ਲੋਕਾਂ ਦੇ ਘਰਾਂ ਦਾ ਸਮਾਨ ਹੈ ਜਿਹੜਾ ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ ਸੀ।
ਤੇਈ ਚ ਹੜ੍ਹ ਆਇਆ ਸੀ ਤਾਂ ਬਹੁਤ ਨੁਕਸਾਨ ਹੋਇਆ ਸੀ। ਸੋਚਿਆ ਜੇ ਦੁਬਾਰੇ ਆ ਗਿਆ, ਕਿਉਂਕਿ ਜੇ ਤੀਹ ਸਾਲਾਂ ਬਾਅਦ ਆ ਸਕਦਾ, ਤੀਜੇ ਸਾਲ ਵੀ ਆ ਸਕਦਾ, ਦੂਜੇ ਵੀ ਆ ਸਕਦਾ। ਸੋ ਇਹਦਾ ਮਤਲਬ ਪੱਕਾ ਹੈ ਕਿ ਹੜ੍ਹ ਆਏਗਾ। ਆਪਾਂ ਜਿੱਥੇ ਖੜੇ ਹੋਏ ਆ, ਇੱਥੇ ਪਿਛਲੇ ਸਾਲ ਇਹ ਇੰਨਾ ਇੰਨਾ ਪਾਣੀ ਸੀ ਸਾਰੇ ਚ, ਬਾਈ ਇੰਚ ਪਾਣੀ ਜਿਹੜਾ ਉਹ ਅੰਦਰਾਂ 'ਚ ਸੀਗਾ।
ਹੂੰ ਜੀ, ਹੂੰ
ਬਾਹਰ ਜਿਹੜਾ ਜੇ ਗਲੀ 'ਚ ਖਲੋ ਕੇ ਵੇਖੋ ਤਾਂ ਉਹ ਪੰਜ ਫੁੱਟ, ਸਾਢੇ ਪੰਜ ਫੁੱਟ ਜਿਹੜਾ ਉਹ ਪਾਣੀ ਸੀ। ਮਤਲਬ ਇਹ ਸਾਰਾ ਬਰਬਾਦ ਹੋ ਗਿਆ ਸੀਗਾ, ਸਾਰਾ ਕੁਝ, ਬੈੱਡ, ਚਾਦਰਾਂ, ਸੋਫੇ, ਸਭ ਕੁਝ ਬਰਬਾਦ ਹੋ ਗਿਆ ਸੀ। ਸੋ ਦੁਬਾਰੇ ਅਫੋਰਡ ਕਰਨਾ ਬੜਾ ਮੁਸ਼ਕਲ ਹੈ, ਤਿੰਨ ਚਾਰ ਲੱਖ ਰੁਪਈਆ ਲਾਉਣਾ। ਇਹ ਮਕਸਦ, ਇਹਦੇ ਪਿੱਛੇ ਦੋ ਮਕਸਦ ਹੈ।
ਜੀ,
ਪਹਿਲੀ ਮਕਸਦ ਇਹ ਹੈ ਕਿ ਆਪਣਾ ਸਮਾਨ ਬਚਾਉਣਾ, ਦੂਜਾ ਸਰਕਾਰਾਂ ਦੇ ਮੂੰਹਾਂ ਤੇ ਚਪੇੜ ਮਾਰਨੀ।
ਹੂੰ
ਕਹਿੰਦੇ ਜਿਨ੍ਹਾਂ ਨੇ ਭੀੜੀਆਂ ਸੁਥਣਾਂ ਸਵਾਈਆਂ, ਉਹਨਾਂ ਨੇ ਰਾਹ ਵੀ ਰੱਖੇ ਹੁੰਦੇ ਆ। ਤੁਹਾਡਾ ਪੌਸ਼ ਇਲਾਕਾ, ਲੋਕੀ ਟੈਕਸ ਭਰਦੇ ਆ, ਤੁਸੀਂ ਬਿਆਨ ਦਿੰਦੇ ਹੋ, ਸਰਕਾਰਾਂ ਬਣਦੀਆਂ ਨੇ, ਲੇਕਿਨ ਤੁਹਾਡੀ ਇਹ ਹਾਲਤ ਆ ਕਿ ਲੋਕੀ ਤੁਹਾਡੇ ਉਸ ਇਲਾਕੇ 'ਚ, ਪੁੱਡਾ ਦਾ ਜਿਹੜਾ ਏਰੀਆ ਹੈ, ਉੱਨੀ ਸੌ ਪਚੱਤਰ 'ਚ ਬਣਿਆ ਸੀ ਇਹ, ਔਰ ਇਹਨੂੰ ਪਟਿਆਲੇ ਦਾ ਸਭ ਤੋਂ ਵਧੀਆ ਇਲਾਕਾ ਮੰਨਿਆ ਜਾਂਦਾ ਹਾਲੇ ਵੀ, ਠੀਕ ਆ, ਵੀ ਇੱਥੇ ਲੋਕਾਂ ਦੀ ਆਹ ਹਾਲਤ ਹੋ ਗਈ ਆ।
ਹੂੰ ਬਿਲਕੁਲ।
ਔਰ ਮੌਨਸੂਨ ਨੇ ਸਾਡੇ ਨਾਲ ਹਿਮਾਚਲ ਦੇ ਵਿੱਚ ਕਿੰਨਾ ਨੁਕਸਾਨ ਕੀਤਾ।
ਬਹੁਤ ਨੁਕਸਾਨ ਹੋਇਆ।
ਮੰਡੀ ਦੇ ਵਿੱਚ ਸਰਾਜ ਵਿਲੇਜ ਹੈ ਜਿਹੜਾ, ਉਹ ਪੂਰੇ ਦਾ ਪੂਰਾ ਬਰਬਾਦ ਹੋ ਗਿਆ।
ਹੂੰ ਹੂੰ
ਡੇਢ ਦੋ ਸੌ ਘਰ, ਦੁਕਾਨਾਂ, ਕਈ ਥਾਵਾਂ ਤੇ ਬੱਦਲ ਫਟ ਚੁੱਕਾ ਹੈ ਪੰਦਰਾਂ ਥਾਵਾਂ ਤੇ, ਔਰ ਸੱਤਰ ਅੱਸੀ ਬੰਦੇ ਮਰ ਚੁੱਕੇ ਆ ਉੱਥੇ, ਕਈ ਗੁੰਮ ਨੇ ਹਾਲ ਤੱਕ।
ਹੂੰ ਹੂੰ
ਵਿਧਾਨ ਸਭਾ 'ਚ ਖੜ ਕੇ ਬਰਿੰਦਰ ਗੋਇਲ ਜੀ ਨੇ ਕਹਿ ਦਿੱਤਾ ਕਿ ਅਸੀਂ ਬੜੇ ਪ੍ਰਬੰਧ ਕਰ ਲਏ ਆ।
ਹੂੰ
ਜਿੱਦਣ ਉਹ ਗੱਲ ਕਰ ਰਹੇ ਸੀਗੇ ਪੰਦਰਾਂ ਤਰੀਕ ਨੂੰ, ਉਦਣ ਬਠਿੰਡਾ ਡੁੱਬਿਆ ਪਿਆ ਸੀ।
ਹੂੰ ਬਿਲਕੁਲ।
ਬਠਿੰਡੇ ਦੇ ਵਿੱਚ ਬੱਸਾਂ ਸਕੂਲ ਦੀਆਂ ਚੱਲ ਨਹੀਂ ਸੀ ਰਹੀਆਂ, ਬੱਚਿਆਂ ਨੂੰ ਡਰਾਈਵਰ ਮੋਢਿਆਂ ਤੇ ਚੁੱਕ ਚੁੱਕ ਕੇ ਚੜ੍ਹਾ ਦੇ ਪਏ ਸੀਗੇ। ਉੱਨੀ ਸੌ ਤਰਾਨਵੇਂ ਤੋਂ ਬਾਅਦ ਦੋ ਹਜ਼ਾਰ ਤੀਹ ਚ ਤੇਈ ਚ ਆਏ, ਤੀਹ ਸਾਲ, ਤੀਹ, ਮਤਲਬ ਇਹਦੇ ਵਿੱਚ ਮੈਂ ਨਹੀਂ ਕਹਿੰਦਾ ਕਿ ਇਹ ਸਰਕਾਰ ਦਾ ਕਸੂਰ ਹੈ, ਪਿਛਲੀਆਂ ਸਰਕਾਰਾਂ ਵੀ ਉਨੀਆਂ ਹੀ ਜ਼ਿੰਮੇਵਾਰ ਹੈ, ਚਾਹੇ ਉਹ ਕੈਪਟਨ ਦੀ ਸਰਕਾਰ ਆਈ ਹੈ, ਚਾਹੇ ਸੁਖਬੀਰ ਬਾਦਲ ਹੋਣਾ ਦੀ ਆਈ ਹੈ, ਚਾਹੇ ਸਾਂਝੀ ਸਰਕਾਰ ਆਈ ਹੈ, ਚਾਹੇ ਹੁਣ ਆਮ ਆਦਮੀ ਪਾਰਟੀ ਆਈ ਹੈ।
ਹੂੰ
ਉਹਨਾਂ ਨੇ ਤੀਹ ਸਾਲਾਂ ਦੇ ਵਿੱਚ ਕੀ ਸਿੱਖਿਆ? ਤਰਾਨਵੇਂ ਚ ਹੜ੍ਹ ਆਇਆ ਸੀ, ਇੱਥੇ ਸੱਤ ਸੱਤ ਫੁੱਟ ਪਾਣੀ ਸੀ ਜਿੱਥੇ ਆਪਾਂ ਖੜੇ ਹੋਏ ਹਾਂ।
ਬਿਲਕੁਲ। ਹੂੰ ਹੂੰ
ਉਹਨਾਂ ਨੇ ਤੀਹ ਸਾਲਾਂ 'ਚ ਕੀ ਕੀਤਾ? ਜਵਾਬ ਦੇਵੇਗਾ ਕੋਈ?
ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਇੱਕ ਵੱਡਾ ਅਲਰਟ ਜਾਰੀ ਕੀਤਾ ਗਿਆ ਕਿ ਪਿਛਲੇ ਸਾਲਾਂ ਤੋਂ ਲੈ ਕੇ ਜਿਹੜਾ ਸਾਲ ਹੈ ਇਸ ਦੇ ਵਿੱਚ ਮੀਂਹ ਹੈ ਜਿਹੜੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੈਣੇ ਨੇ। ਤਾਂ ਉੱਥੇ ਜੇਕਰ ਆਪਾਂ ਗੱਲ ਕਰੀਏ ਪਟਿਆਲਾ ਦੀ, ਪਟਿਆਲਾ 'ਚ ਦੋ ਹਜ਼ਾਰ ਤੇਈ ਦੇ ਵਿੱਚ ਪੌਰਸ਼ ਏਰੀਆ ਪਟਿਆਲੇ ਦਾ ਅਰਬਨ ਸਟੇਟ, ਇੱਥੇ ਫਲੱਡ ਆਇਆ ਸੀ, ਲੋਕਾਂ ਦੇ ਘਰਾਂ ਦਾ ਸਮਾਨ ਹੈ ਜਿਹੜਾ ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ ਸੀ। ਤਾਂ ਇੱਕ ਅਜਿਹੀ ਕੋਠੀ ਦੇ ਵਿੱਚ ਆਏ ਆ, ਇੱਕ ਅਜਿਹੇ ਇਨਸਾਨ ਨੂੰ ਮਿਲਾਵਾਂਗੇ ਜਿਨ੍ਹਾਂ ਦੇ ਵੱਲੋਂ ਐਡਵਾਂਸ ਦੇ ਵਿੱਚ ਹੈ ਜਿਹੜੀ ਤਿਆਰੀ ਕਰ ਲਈ ਹੈ। ਇਹਨਾਂ ਦੇ ਵੱਲੋਂ ਕੀ ਕੀਤਾ ਗਿਆ ਤੁਹਾਨੂੰ ਦਿਖਾਉਂਦੇ ਆ।
ਥੈਲੇ ਨੇ ਜਿਹੜੇ ਉਹ ਮਿੱਟੀ ਦੇ ਭਰ ਕੇ ਰੱਖ ਲਿੱਤੇ ਨੇ। ਜੇਕਰ ਇਸ ਏਰੀਆ ਦੇ ਵਿੱਚ ਦੁਬਾਰਾ ਪਾਣੀ ਆਉਂਦਾ ਤਾਂ ਇਹਨਾਂ ਦੇ ਵੱਲੋਂ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੇ ਘਰ 'ਚ ਨੁਕਸਾਨ ਹੋਇਆ ਸੀ, ਇਹਨਾਂ ਦਾ ਜਿਹੜਾ ਇੰਨਾ ਪੈਸਾ ਖਰਾਬ ਹੋਇਆ ਸੀ, ਤਾਂ ਉਸ ਨੂੰ ਲੈ ਕੇ ਤਿਆਰੀ ਕਰ ਰੱਖੀ ਹੈ। ਤਾਂ ਸਾਡੇ ਨਾਲ ਵੜੈਚ ਸਾਹਿਬ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਦੇ ਵੱਲੋਂ ਕਿੰਨੀਆਂ ਕੁ ਤਿਆਰੀਆਂ ਕੀਤੀਆਂ ਗਈਆਂ, ਕਿਉਂਕਿ ਸਰਕਾਰ ਇਹ ਇਹਨਾਂ ਕੰਮਾਂ ਦੇ ਵੱਲ ਧਿਆਨ ਨਹੀਂ ਦੇ ਰਹੀ। ਲੋਕਾਂ ਨੂੰ ਆਪ ਮੁਹਾਰੇ ਹੋ ਕੇ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜਾ ਪ੍ਰਬੰਧ ਕਰਨੇ ਪੈ ਰਹੇ ਨੇ। ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ Riyasat News ਤੇ।
ਤੁਹਾਡਾ ਜ਼ਿਆਦਾ ਜਿਹੜਾ ਸਵਾਗਤ ਹੈ, ਕਿਉਂਕਿ ਸਰਕਾਰਾਂ ਨਹੀਂ ਆਈਆਂ ਪਿਛਲੇ ਦੋ ਤਿੰਨ ਸਾਲਾਂ ਤੋਂ, ਮਤਲਬ ਉੱਨੀ ਸੌ ਤਰਾਨਵੇਂ ਤੋਂ ਬਾਅਦ ਦੋ ਹਜ਼ਾਰ ਤੇਈ ਚ ਆਇਆ ਸੀ ਹੜ੍ਹ। ਤੀਹ ਸਾਲਾਂ 'ਚ ਸਰਕਾਰਾਂ ਨਹੀਂ ਜਾਗੀਆਂ ਤੇ ਕਦੇ ਨਹੀਂ ਆਈਆਂ। ਸੋ ਤੁਸੀਂ ਆਏ ਹੋ, ਇਸ ਕਰਕੇ ਤੁਹਾਡਾ ਸਵਾਗਤ ਹੈ। ਚਲੋ ਲੋਕਾਂ ਤੱਕ ਗੱਲ ਤਾਂ ਪਹੁੰਚਾਉਂਦੇ ਹੋ ਨਾ।
ਸਰ, ਕੀ ਤਿਆਰੀਆਂ ਤੁਹਾਡੇ ਵੱਲੋਂ ਸ਼ੁਰੂ ਕੀਤੀਆਂ? ਕਿਉਂਕਿ ਪਿਛਲੇ ਸਾਲ ਵੀ ਜਿਹੜਾ ਤੁਸੀਂ ਆਪਣਾ ਘਰ ਦੇ ਵਿੱਚ ਬਹੁਤ ਸੇਫਟੀ ਨੂੰ ਲੈ ਕੇ ਸੀਰੀਅਸ ਦਿਖੇ ਸੀ, ਤਾਂ ਇਸ ਵਾਰ ਵੀ ਤੁਹਾਡੇ ਵੱਲੋਂ ਕੁਝ ਅਲੱਗ ਕੀਤਾ ਗਿਆ, ਤਾਂ ਪਹਿਲਾਂ ਦੱਸੋ ਵੀ ਕੀ ਅਲੱਗ ਕੀਤਾ ਗਿਆ ਉਸ?
ਦੇਖੋ, ਪਿਛਲੇ ਸਾਲ ਅਸੀਂ ਨਾ, ਮੈਂ ਜਿਹੜੇ ਬੈੱਡ ਨੇ, ਕਿਉਂਕਿ ਤੇਈ ਚ ਹੜ੍ਹ ਆਇਆ ਸੀ ਤਾਂ ਬਹੁਤ ਨੁਕਸਾਨ ਹੋਇਆ ਸੀ, ਸੋਚਿਆ ਜੇ ਦੁਬਾਰੇ ਆ ਗਿਆ, ਕਿਉਂਕਿ ਜੇ ਤੀਹ ਸਾਲਾਂ ਬਾਅਦ ਆ ਸਕਦਾ, ਤੀਜੇ ਸਾਲ ਵੀ ਆ ਸਕਦਾ, ਦੂਜੇ ਵੀ ਆ ਸਕਦਾ। ਸੋ ਇਹਦਾ ਮਤਲਬ ਪੱਕਾ ਹੈ ਕਿ ਹੜ੍ਹ ਆਏਗਾ, ਕਿਉਂਕਿ ਜਦੋਂ ਨਦੀ ਦਾ ਪਾਣੀ ਚੜ੍ਹਦਾ ਹੈ ਜਾਂ ਪਿੱਛੋਂ ਸ਼ਿਵਾਲਕ ਦੀਆਂ ਪਹਾੜੀਆਂ ਚੋਂ ਪਾਣੀ ਆਉਂਦਾ ਹੈ, ਉਹਨੇ ਨਿਕਲਣਾ ਤਾਂ ਇੱਥੋਂ ਹੀ ਆ। ਇੱਥੇ ਪਲੈਨਿੰਗ ਵੱਖਰੀ ਗੱਲ ਆ, ਗਲਤ ਹੋਈ ਹੈ। ਸੋ ਅਸੀਂ ਡਰ ਕੇ ਕਿ ਦੁਬਾਰੇ ਨਾ ਆ ਜਾਵੇ। ਪਿਛਲੇ ਸਾਲ ਮੈਂ ਉਹ ਬੈੱਡ ਜਿਹੜੇ ਆ ਉਹਨਾਂ ਵਾਸਤੇ ਸਟੈਂਡ ਬਣਾ ਲਏ ਸੀ, ਸੋਫਿਆਂ ਵਾਸਤੇ, ਫਰਨੀਚਰ ਵਾਸਤੇ ਸਟੈਂਡ ਬਣਾ ਲਏ ਸੀ, ਉਹ ਸਾਰਾ ਕੁਝ ਅਸੀਂ ਉੱਪਰ ਚੜਾ ਦਿੱਤਾ। ਤੇ ਦੂਸਰਾ, ਇਸ ਸਾਲ ਅਸੀਂ ਸੋਚਿਆ ਕਿ ਪਾਣੀ ਅੰਦਰ ਆਵੇ ਹੀ ਨਾ, ਤਾਂ ਕਿ ਜਿਹੜਾ ਸਮਾਨ ਪਿਛਲੇ ਵਾਰੀ ਸਾਡੀ ਬੈੱਡ ਖਰਾਬ, ਚਾਦਰਾਂ ਖਰਾਬ ਹੋ ਗਈਆਂ, ਫਰਨੀਚਰ ਖਰਾਬ ਹੋ ਗਿਆ, ਥੱਲੇ ਜਿਹੜਾ ਲੱਗਾ ਲੱਕੜ ਦਾ ਸਮਾਨ ਉਹ ਖਰਾਬ ਹੋ ਗਿਆ, ਗੱਡੀਆਂ ਖੜੀਆਂ, ਵੀ ਜੇ ਪਾਣੀ ਨਾ ਅੰਦਰ ਵੜੇ ਤੇ ਘੱਟੋ ਘੱਟ ਡਬਲ ਅਸੀਂ ਕਰ ਲਿਆ। ਸੋ ਮੈਂ ਇਸ ਵਾਰ ਇਹ ਜਿਹੜੇ ਆ ਮਿੱਟੀ ਦੇ ਥੈਲੇ ਭਰਾ ਕੇ ਰਖਾ ਲਏ ਹੋਏ ਆ ਤੇ ਇਹਨਾਂ ਨੂੰ ਟੈਸਟ ਵੀ ਕਰ ਲਿਆ ਸੀ। ਮੇਰੇ ਪਿੱਛੇ ਇੱਕ ਗੇਟ ਆ, ਉਹ ਤੁਹਾਨੂੰ ਦਿਖਾਉਣੇ ਆ। ਉਹਨਾਂ ਨੂੰ ਲਾ ਕੇ ਨਾ ਦੇਖ ਲਿਆ ਅਸੀਂ ਇਹਨਾਂ ਨੂੰ, ਕਿਉਂਕਿ ਇਹਦੇ ਥੱਲੇ ਚਾਦਰ ਵਿਛ ਜਾਏਗੀ ਬਿਲਕੁਲ ਥੱਲੇ, ਇਹਦੇ ਉੱਤਰ ਲਾ ਕੇ ਦਰਵਾਜ਼ੇ ਦੇ ਨਾਲ ਦਰਵਾਜ਼ਾ ਬੰਦ ਕਰਕੇ ਅੰਦਰਲੇ ਪਾਸੇ ਅਸੀਂ ਇਹ ਲਾ ਦਿਆਂਗੇ, ਥੱਲੇ ਚਾਦਰ ਲਾ ਦਿਆਂਗੇ।
ਠੀਕ ਹੈ।
ਤੇ ਚਾਦਰ ਤੇ ਦਰਵਾਜ਼ੇ ਦੇ ਵਿੱਚ ਜਿਹੜੀ ਸਪੇਸ ਹੋਏਗੀ ਉਹ ਚ ਮਿੱਟੀ ਭਰ ਦਿਆਂਗੇ ਤਾਂ ਕਿ ਪਾਣੀ ਬਿਲਕੁਲ ਵੀ ਲੀਕ ਨਾ ਹੋਵੇ।
ਜੀ,
ਪਿਛਲੇ ਦਰਵਾਜ਼ੇ ਤੇ ਅਸੀਂ ਚੈੱਕ ਕਰ ਲਿਆ ਹੋਇਆ, ਸਿਰਫ ਅੱਧਾ ਪਰਸੈਂਟ ਪਾਣੀ ਲੀਕ ਹੋਇਆ, ਸਿਰਫ ਅੱਧਾ ਪਰਸੈਂਟ। ਸੋ ਇਹ ਕੀਤਾ ਤੇ ਡਬਲ ਸਿਸਟਮ ਹੋ ਜਾਊਗਾ, ਅਗਲੇ ਪਾਸੇ ਵੀ ਕਰ ਲਿਆ, ਪਿੱਛੇ ਵੀ ਕਰ ਲਿਆ। ਔਰ ਮੇਰਾ ਗੱਲ ਸੋਚਣ ਵਾਲੇ, ਤੁਹਾਡੇ ਦੇਖਣ ਵਾਲੇ ਕਹਿਣਗੇ ਵੀ ਠੀਕ ਹੈ, ਬਹੁਤ ਵਧੀਆ ਕੰਮ ਕੀਤਾ, ਪਰ ਤੁਸੀਂ ਇਹ ਤੇ ਸੋਚਿਆ ਨਹੀਂ ਕਿ ਬਾਥਰੂਮਾਂ 'ਚੋਂ ਵੀ ਆ ਜਾਣਾ ਪਾਣੀ। ਤੇ ਉਹ ਪੰਜਾਬੀ 'ਚ ਕਹਾਵਤ ਹੈ ਨਾ, ਕਹਿੰਦੇ ਜਿਨ੍ਹਾਂ ਨੇ ਭੀੜੀਆਂ ਸੁਥਣਾ ਸਵਾਈਆਂ ਉਹਨਾਂ ਨੇ ਰਾਹ ਵੀ ਰੱਖੇ ਹੁੰਦੇ ਆ। ਸੋ ਅਸੀਂ ਉਹਦਾ ਵੀ ਪ੍ਰਬੰਧ ਕੀਤਾ ਹੈ।
ਠੀਕ ਹੈ।
ਉਹ ਅਸੀਂ ਛੋਟੇ ਛੋਟੇ ਪਾਣੀ ਭਰ ਕੇ ਨਾ ਆਪਣੇ ਮਿੱਟੀ ਲਿਫਾਫਿਆਂ 'ਚ ਉਹ ਟੈਸਟ ਕਰ ਲਿਆ ਹੋਇਆ ਸੀ, ਉਹਨਾਂ ਦੇ ਉੱਤੇ ਜਾਲੀਆਂ ਦੇ ਉੱਤੇ ਰੱਖ ਦਿੱਤਾ ਹੋਇਆ।
ਰੱਖ ਕੇ ਅਸੀਂ ਦੋ ਦੋ ਦਿਨ ਪਾਣੀ ਛੱਡ ਕੇ ਬਾਥਰੂਮ 'ਚ ਵੇਖ ਲਿਆ, ਪਾਣੀ ਬਿਲਕੁਲ ਵੀ ਜਿਹੜਾ ਉਹ ਲੀਕ ਨਹੀਂ ਹੋਇਆ।
ਹੂੰ ਹੂੰ
ਇਹਦੇ ਨਾਲ ਇਹ ਆ ਕਿ ਹੁਣ ਇਹ ਵੀ ਮਨ 'ਚ ਆਉਂਦਾ ਤੁਹਾਡੇ ਆ ਆ ਸਕਦਾ ਇਹ ਵੀ ਯਾਰ ਇਹ ਤਾਂ ਤੁਸੀਂ ਬਾਹਰਲਾ ਪਾਣੀ ਰੋਕ ਲਿਆ, ਬਾਥਰੂਮਾਂ ਦਾ ਰੋਕ ਲਿਆ, ਤੁਹਾਡੇ ਜਿਹੜਾ ਵਿਹੜੇ 'ਚ ਪਾਣੀ ਪਊਗਾ ਜਾਂ ਜਿਵੇਂ ਇਸ ਇੱਥੋਂ ਪਾਣੀ ਥੱਲੇ ਆਊਗਾ ਉਹ ਤਾਂ ਇਕੱਠਾ ਹੋ ਜਾਊਗਾ, ਉਹ ਕਿੱਥੇ ਫਿਰ ਜਾਊਗਾ?
ਹੂੰ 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 ਹਾਂ, ਕੋਠੇ ਦਾ ਪਾਣੀ ਨੀਚੇ ਆਊਗਾ। ਹੂੰ ਹੂੰ
ਜੇ ਬਹੱਤਰ ਘੰਟੇ ਮੀਂਹ ਪੈਂਦਾ ਰਿਹਾ ਉਹ ਤਾਂ ਫਿਰ ਭਰ ਜਾਊਗਾ।
ਹੂੰ
ਸੋ ਉਹਦਾ ਅਸੀਂ ਪ੍ਰਬੰਧ ਉਹ ਕੀਤਾ ਹੋਇਆ। ਦੇਖੋ ਅਸੀਂ ਇੱਕ ਇਹ ਬੋਰ ਬਣਵਾ ਦਿੱਤਾ,
ਜੀ।
ਇਹ ਜਿਹੜਾ ਇਹਨੂੰ ਇਹ ਵੀਹ ਫੁੱਟ ਹੈ, ਥੱਲੇ ਰੇਤਾ ਇਹਦੀ ਪੰਜ ਫੁੱਟ ਤੋਂ ਬਾਅਦ ਰੇਤਾ ਹੀ ਰੇਤਾ, ਕਿਉਂਕਿ ਨਦੀ ਦਾ ਕੈਚਮੈਂਟ ਏਰੀਆ।
ਠੀਕ ਹੈ। ਹੂੰ ਹੂੰ
ਸੋ ਇਹਦੇ ਆਲੇ ਦੁਆਲੇ ਲਾ ਕੇ ਜਾਲੀ ਵੀਹ ਫੁੱਟ ਥੱਲੇ ਵੜਤਾ, ਆਲੇ ਦੁਆਲੇ ਪਾਤੀ ਰੇਤ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਹੜ੍ਹ ਦਾ ਪਾਣੀ ਨਹੀਂ ਪਊਗਾ, ਕਿਉਂਕਿ ਹੜ੍ਹ ਦਾ ਪਾਣੀ ਬੜਾ ਜ਼ਹਿਰੀਲਾ ਹੁੰਦਾ।
ਹੂੰ ਹੂੰ
ਇਹ ਅਸੀਂ ਇਹਦੇ ਵਾਸਤੇ ਬਣਾਤਾ ਤਾਂ ਕਿ ਮੀਂਹ ਦਾ ਪਾਣੀ ਜੇ ਇੱਥੋਂ ਇੱਥੇ ਇਕੱਠਾ ਹੋ ਜਾਏਗਾ, ਅੱਧੇ ਘੰਟੇ ਬਾਅਦ ਘੰਟੇ ਬਾਅਦ ਇਹ ਪਾਣੀ ਸਾਰਾ ਜੀਰ ਜਾਂਦਾ।
ਉਹ ਸਾਰਾ ਇਹਦੇ 'ਚ ਹੀ ਆਊ।
ਇੱਕ ਵਾਰੀ ਟੈਸਟ ਵੀ ਕਰ ਲਿਆ ਹੋਇਆ ਸੀ, ਇੱਥੋਂ ਬੰਦ ਕਰਕੇ ਅਸੀਂ ਇਹਨੂੰ ਭਰ ਕੇ ਮੀਂਹ ਪਿਆ ਭਰ ਲਿਆ, ਅੱਧੇ ਕੁ ਘੰਟੇ ਬਾਅਦ ਇਹਨੇ ਸਾਰਾ ਪਾਣੀ ਜਿਹੜਾ ਪੰਜ ਪੰਜ ਛੇ ਛੇ ਇੰਚ ਖੜਾ ਹੋਇਆ ਸੀ ਉਹ ਸਾਰਾ ਪਾਣੀ ਜੀਰ ਗਿਆ।
ਜੀ। ਹਾਂ। ਹੂੰ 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 ਹੂੰ
ਪਿੱਛੇ ਵੀ ਇਹਦੇ ਨਾਲ ਦਾ ਅਸੀਂ ਬਣਾ ਦਿੱਤਾ।
ਜੀ। ਤੇ ਹੁਣ ਸਾਨੂੰ ਅੰਦਰ ਦਿਖਾਓ ਵੀ ਅੰਦਰ ਜਿਹੜਾ ਤੁਸੀਂ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਵੀ ਗੱਡੀਆਂ, ਸਕੂਟਰ, ਮੋਟਰਸਾਈਕਲ ਜੈਕਾਂ ਤੇ ਲਾ ਕੇ ਰੱਖ ਲੈਂਦੇ ਨੇ ਲੋਕ, ਤਾਂ ਤੁਸੀਂ ਇੱਕ ਵੱਖਰੀ ਚੀਜ਼ ਕੀਤੀ ਹੋਈ ਹੈ, ਉਹ ਵੀ ਸਾਨੂੰ ਦਿਖਾਓ।
ਆਓ ਆਓ ਤੁਹਾਨੂੰ ਵਿਖਾਉਂਦੇ ਆ ਉਹ। ਸੋ ਅੰਦਰ ਦਿਖਾਉਂਦੇ ਆ ਜਿਹੜਾ ਅਸੀਂ ਪਿਛਲੇ ਸਾਲ ਪ੍ਰਬੰਧ ਕੀਤਾ ਸੀ। ਵੈਸੇ ਮੈਂ ਤੁਹਾਨੂੰ ਦੱਸਦਾ, ਆਪਾਂ ਜਿੱਥੇ ਖੜੇ ਹੋਏ ਆ ਇੱਥੇ ਪਿਛਲੇ ਸਾਲ ਇਹ ਇੰਨਾ ਇੰਨਾ ਪਾਣੀ ਸੀ ਸਾਰੇ ਚ, ਬਾਈ ਇੰਚ ਪਾਣੀ ਜਿਹੜਾ ਉਹ ਅੰਦਰਾਂ 'ਚ ਸੀਗਾ।
ਹੂੰ ਜੀ। ਹੂੰ
ਬਾਹਰ ਜਿਹੜਾ ਜੇ ਗਲੀ 'ਚ ਖਲੋ ਕੇ ਵੇਖੋ ਤਾਂ ਉਹ ਪੰਜ ਫੁੱਟ ਸਾਢੇ ਪੰਜ ਫੁੱਟ ਜਿਹੜਾ ਉਹ ਪਾਣੀ ਸੀਗਾ।
ਜੀ। ਹੂੰ ਹੂੰ
ਸੋ ਇਹ ਸਾਡਾ ਵੀ ਮੈਂ ਪਿਛਲੇ ਸਾਲ ਵੈਸੇ ਆਈਡੀਆ ਆ ਗਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਐਕਸਪੈਰੀਮੈਂਟ ਕਰਕੇ ਵੇਖਦੇ ਹਾਂ।
ਜੀ। ਹੂੰ
ਇਹ ਤੁਸੀਂ ਦੇਖ ਰਹੇ ਹੋ ਇਹ ਇੰਨਾ ਮਜ਼ਬੂਤ ਹੈ, ਇਹ ਇਹ ਹਿੱਲਦੇ ਨਹੀਂ, ਬਹੁਤ ਮਜ਼ਬੂਤ ਨੇ ਇਹ ਸਾਰੇ ਜਿਹੜੇ ਬਣਾਏ ਆ, ਬੜੇ ਹੈਵੀ ਆ।
ਹੂੰ
ਤੁਸੀਂ ਦੇਖੋ ਇਹ ਚੁੱਕ ਕੇ ਦੇਖੋ ਜਰਾ।
ਹੂੰ ਬਿਲਕੁਲ।
ਇਹ ਫਰਨੀਚਰ ਵਾਸਤੇ ਆ, ਜਿਹੜੇ ਅਸੀਂ ਬੈੱਡ ਵਾਸਤੇ ਬਣਾਏ ਹੋਏ ਆ ਉਹ ਇਸ ਤੋਂ ਵੀ ਭਾਰੇ ਨੇ। ਸੋ ਇਹ ਅਸੀਂ ਸਾਰਾ ਤੁਸੀਂ ਦਿਖਾ ਸਕਦੇ ਹੋ ਥੱਲੇ ਕਿ ਇਹ ਫਰਨੀਚਰ ਸਾਰਾ ਅਸੀਂ ਰੱਖ ਦਿੱਤਾ ਆ।
ਠੀਕ ਹੈ।
ਹਾਂਜੀ, ਜਿੰਨਾ ਮਰਜ਼ੀ ਪਾਣੀ।
ਇਹ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਵੀ ਹਾਂ ਵੀ ਜੇਕਰ ਇੱਥੇ ਹੁਣ ਪਾਣੀ ਆ ਸਕਦਾ ਤਾਂ ਅਸੀਂ ਆਪਣੇ ਫਰਨੀਚਰ ਨੂੰ ਐਵੇਂ ਬਚਾ ਸਕਦੇ?
ਉਹ ਇਸ ਤਰ੍ਹਾਂ ਹੈ ਕਿ ਜਦੋਂ ਬੰਦਾ ਮੁਸੀਬਤ 'ਚ ਹੁੰਦਾ ਹੈ ਨਾ, ਫਿਰ ਉਹ ਹੌਲੀ ਹੌਲੀ ਸੋਚਦਾ ਰਹਿੰਦਾ ਵੀ ਯਾਰ ਜੇ ਦੁਬਾਰੇ ਪ੍ਰੋਬਲਮ ਆ ਗਈ, ਕਿਉਂਕਿ ਇਹ ਸਾਰਾ ਬਰਬਾਦ ਹੋ ਗਿਆ ਸੀਗਾ, ਸਾਰਾ ਕੁਝ, ਬੈੱਡ, ਚਾਦਰਾਂ, ਸੋਫੇ, ਸਭ ਕੁਝ ਬਰਬਾਦ ਹੋ ਗਿਆ ਸੀ।
ਹੂੰ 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 ਹੂੰ
ਸੋ ਦੁਬਾਰੇ ਅਫੋਰਡ ਕਰਨਾ ਬੜਾ ਮੁਸ਼ਕਲ ਹੈ, ਤਿੰਨ ਚਾਰ ਲੱਖ ਰੁਪਈਆ ਲਾਉਣਾ, ਫਿਰ ਉਸ ਮਾਨਸਿਕ ਟ੍ਰੈਜਡੀ ਚੋਂ ਨਿਕਲਣਾ ਇਹ ਬੜਾ ਉਹ ਹੈ। ਫਿਰ ਇਹ ਵੀ ਅਸੀਂ ਜਿਵੇਂ ਮੈਂ ਇਕੱਲਾ, ਮੇਰੇ ਵਾਈਫ ਹੈ ਨਾਲ, ਸਮਾਨ ਚੜਾਉਣਾ ਬੜਾ, ਮੈਂ ਫਿਰ ਸੋਚਿਆ ਕਿ ਕੁਛ ਨਾ ਕੁਛ ਕਰੀਏ, ਢੰਗ ਕਰੀਏ।
ਹੂੰ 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 ਹਾਂਜੀ।
ਫਿਰ ਮੇਰਾ ਬੈਠੇ ਬੈਠੇ ਦੋ ਚਾਰ ਵਾਰੀ ਕਈ ਹੋਰ ਖਿਆਲ ਆਇਆ ਵੀ ਯਾਰ ਜੈਕ ਕਿੱਥੋਂ ਲਿਆਈਏ, ਜੈਕ ਕਿਵੇਂ ਚੁੱਕਾਂਗੇ, ਵੀ ਯਾਰ ਇੱਕ ਇਹ ਕੰਮ ਕਰਕੇ ਦੇਖਦੇ ਹਾਂ।
ਹੂੰ
ਸੋ ਅਸੀਂ ਪਹਿਲਾਂ ਤਜਰਬੇ ਦੇ ਤੌਰ ਤੇ ਚਾਰ ਬਣਵਾ ਕੇ ਮਿਸਤਰੀ ਤੋਂ ਉਹ ਚੜਾ ਕੇ ਵੇਖਿਆ, ਲਗਾ ਕੇ ਵੇਖਿਆ।
ਠੀਕ ਹੈ ਜੀ। ਹੂੰ ਹੂੰ
ਮੈਂ ਕਿਹਾ ਯਾਰ ਤੂੰ ਹੁਣ ਤੀਹ ਪੈਂਤੀ ਬਣਾ ਦੇ ਇਹਦੇ ਨਾਲ।
ਹੂੰ
ਉਹ ਸਾਰੇ ਬਣਵਾ ਲਏ। ਹੁਣ ਤੁਸੀਂ ਦੇਖੋ ਵੀ ਇਹ ਸਾਡਾ ਬੈੱਡਰੂਮ ਹੈ ਇੱਧਰ।
ਜੀ।
ਇਹ ਤੁਸੀਂ ਦੇਖੋ, ਚਲੋ ਇਹ ਬੜੇ ਹੈਵੀ ਨੇ ਇਹ ਜਿਹੜੇ ਇੰਗਲੈਰਨ ਨੇ।
ਹੂੰ ਹੂੰ
ਇਹ ਤੁਸੀਂ ਅਗਰ ਚਾਹੋ ਤਾਂ ਇਹਦੇ ਉੱਤੇ ਚੜ੍ਹ ਕੇ ਵੀ ਬੈਠ ਸਕਦੇ ਹੋ ਆਰਾਮ ਨਾਲ। ਤੁਸੀਂ ਇਹਨੂੰ ਹਿਲਾ ਕੇ ਦੇਖੋ ਜਰਾ, ਹਿਲਾਓ ਜੀ ਇਹਨੂੰ, ਹਲੋ।
ਹੂੰ ਬਿਲਕੁਲ।
ਇਹ ਡਿੱਗ ਨਹੀਂ ਸਕਦਾ, ਜਿੰਨਾ ਮਰਜ਼ੀ ਹਿਲਾ ਲਓ, ਕਿਉਂਕਿ ਇਹਦਾ ਆਪਣੇ ਭਾਰ ਨਾਲ ਇਹਨੂੰ ਇਹਨੇ ਥੱਲੇ ਪ੍ਰੈਸ ਕਰ ਲਿਆ ਹੋਇਆ, ਇਹ ਬਿਲਕੁਲ ਨਹੀਂ ਹਿਲਦਾ।
ਬਿਲਕੁਲ। ਇਹਦੇ ਥੱਲੇ ਉਹ ਕਰ।
ਸੋ ਕੁਝ ਸਮਾਨ ਅਸੀਂ ਉੱਤੇ ਚੜਾਤਾ, ਜਦੋਂ ਲੋੜ ਪਈ ਇਹ ਵੀ ਸਮਾਨ ਜਿਹੜਾ ਇਹਦੇ ਉੱਤੇ ਚੜਾ ਦਿਆਂਗੇ।
ਹੂੰ।
ਉਧਰ ਤੁਹਾਨੂੰ ਦੂਸਰੇ, ਹਾਂ, ਤੁਹਾਨੂੰ ਬਾਥਰੂਮਾਂ ਦਾ ਵਿਖਾ ਦਈਏ।
ਹਾਂਜੀ ਹਾਂ, ਆ ਤੁਸੀਂ ਕਹਿ ਰਹੇ ਸੀ ਨਾ ਵੀ ਅਸੀਂ ਟਰਾਈ ਕਰਕੇ ਦੇਖਿਆ ਸਾਰਾ ਉਹ।
ਹਾਂ ਹਾਂ, ਇਹ ਅਸੀਂ ਦੇਖੋ, ਇਹ ਬਾਥਰੂਮ ਹੈ ਤੇ ਇਹ ਇਹ ਅਸੀਂ ਪਾਣੀ ਨੂੰ ਰੋਕਣ ਵਾਸਤੇ ਇਹ ਰੱਖ ਲਿਆ ਹੋਇਆ। ਇਹ ਜੇ ਪਾਣੀ ਆਇਆ, ਇਹਨੂੰ ਚੁੱਕ ਕੇ ਅਸੀਂ ਇਹਦੇ ਉੱਤੇ ਰੱਖ ਇਹ
ਜੀ।
ਇਹ ਮੈਂ ਇਹਦੇ ਵਿੱਚ ਸੱਤ ਸੱਤ ਇੰਚ ਪਾਣੀ ਭਰ ਕੇ ਇਹ ਚੈੱਕ ਕਰ ਲਿਆ, ਦੋ ਦਿਨਾਂ 'ਚ ਵੀ ਇੱਕ ਡ੍ਰੌਪ ਪਾਣੀ ਨਹੀਂ ਬਾਹਰ ਜਾਂਦੀ।
ਹੂੰ ਹੂੰ।
ਸੋ ਇਹ ਬਾਥਰੂਮ ਦਾ ਤਜਰਬਾ ਸੀ ਜਿਹੜਾ।
ਬਿਲਕੁਲ।
ਸੋਚਣ ਵਾਲੇ, ਵੇਖਣ ਵਾਲੇ ਕਹਿੰਦੇ ਤੇ ਹੋਣਗੇ ਯਾਰ ਪਾਗਲ ਹੀ ਹੋਏ ਹੋਏ ਆ।
ਸਹੀ ਗੱਲ ਹੈ ਸਰ, ਕਹਿੰਦੇ ਨੇ ਨਾ ਖੋਜ ਕਾਢ ਦੀ ਮਾਂ ਹੈ, ਹਨਾ?
ਹਾਂ
ਤਾਂ ਜੇਕਰ ਆਪਾਂ ਆਪਣੇ ਦਿਮਾਗ ਨੂੰ ਚਲਾਈਏ ਤਾਂ ਬਹੁਤ ਕੁਝ ਆਪਾਂ ਕਰ ਸਕਦੇ ਹਾਂ, ਕਿਉਂਕਿ ਅਕਸਰ ਆਪਾਂ ਦੇਖਿਆ ਵੀ ਲੋਕਾਂ ਦਾ ਦਿਮਾਗ ਜਿਹੜਾ ਪੁੱਠਾ ਚੱਲਦਾ, ਜੇ ਇਹਨੂੰ ਸਿੱਧਾ ਚਲਾਈਏ ਤਾਂ ਬਹੁਤ ਕੁਝ ਹੋ ਸਕਦਾ।
ਹਾਂ, ਸੋ ਇਹ ਆਪਣਾ ਪ੍ਰਬੰਧ ਕੀਤਾ ਅਸੀਂ।
ਬਿਲਕੁਲ।
ਕੁਝ ਜਿਹੜੇ ਗਲੈਰਨ ਬਚੇ ਪਏ ਨਾ ਸਾਡੇ ਸਟੈਂਡ, ਜਦੋਂ ਆ ਗਿਆ ਤਾਂ ਅਸੀਂ ਆ ਇਹਨਾਂ ਨੂੰ ਵੀ ਦੋ ਦੋ ਉੱਪਰ ਚੁੱਕ ਦਿਆਂਗੇ।
ਹੂੰ। ਜੀ।
ਕੁਝ ਸਮਾਨ ਅਸੀਂ ਇੱਧਰ ਰੱਖ ਸਕਦੇ ਹਾਂ।
ਹੂੰ ਹੂੰ।
ਆ ਦੇਖੋ, ਇੱਧਰ ਵੀ ਬੈੱਡ ਆ ਸਾਡਾ,
ਜੀ।
ਇਹ ਵੀ ਜਿਹੜਾ ਪੂਰਾ ਇਸੇ ਤਰ੍ਹਾਂ ਤੁਸੀਂ ਆਰਾਮ ਨਾਲ, ਜੇ ਹਲਕੇ ਲੋੜ ਨਹੀਂ ਪੈਂਦੀ ਕਿਉਂਕਿ ਇੱਕ ਬੈੱਡਰੂਮ ਸਾਡੇ ਕੋਲੇ ਉੱਧਰ ਹੈਗਾ ਰਹਿਣ ਵਾਸਤੇ।
ਹੂੰ ਹੂੰ ਹੂੰ। ਜੀ।
ਤੇ ਜੇ ਕੋਈ ਇਹਨਾਂ ਦਿਨਾਂ ਦੇ ਵਿੱਚ ਗਰਮੀ, ਆਪਣੇ ਬਰਸਾਤਾਂ ਦੇ ਦਿਨਾਂ ਵਿੱਚ ਨਾ ਜਿਹੜੇ ਰਿਸ਼ਤੇਦਾਰ ਇੱਕ ਦੂਜੇ ਦੇ ਘੱਟ ਹੀ ਜਾਂਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਮੀਂਹ ਪੈਣ ਡਿਆ, ਪਿੱਛੋਂ ਵੀ ਘਰ ਵੇਖਣਾ, ਘੱਟ ਹੀ ਜਾਂਦੇ ਆ।
ਉਹ ਵੀ ਘੱਟ ਆਉਂਦਾ। ਬਿਲਕੁਲ ਬਿਲਕੁਲ। ਬਿਲਕੁਲ।
ਜੇ ਕੋਈ ਆ ਜਾਊਗਾ ਤੇ ਕਹੇ ਭਾਈ ਵੀ ਤੁਸੀਂ ਵੀ ਇੱਥੇ ਆ ਜਾਓ।
ਹੂੰ ਹੂੰ ਹੂੰ। ਬਿਲਕੁਲ ਸਰ, ਇਸ ਤਰ੍ਹਾਂ ਨਹੀਂ ਹੋਇਆ ਜਦੋਂ ਤੁਸੀਂ ਇਹ ਕੰਮ ਕੀਤਾ ਸਾਰਾ, ਤੁਹਾਨੂੰ ਕਿਸੇ ਨੇ ਕਿਹਾ ਨਹੀਂ ਯਾਰ ਵੀ ਤੈਨੂੰ ਕੀ ਹੋ ਗਿਆ, ਤੂੰ ਪੁੱਠੇ ਕੰਮ ਕਰਨ ਲੱਗ ਗਿਆ?
ਹਾਂ, ਬੜੇ ਬੜੇ ਲੋਕਾਂ ਨੇ ਕਿਹਾ ਵੀ ਯਾਰ ਇੰਨਾ ਡਰ ਗਿਆ ਤੁਸੀਂ।
ਹੂੰ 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 ਹੂੰ
ਮੈਂ ਕਿਹਾ ਯਾਰ ਗੱਲ ਸੁਣੋ, ਸਮਾਨ ਤੇ ਖਰਾਬ ਹੋਈ ਹੈ ਨਾ, ਦੁਬਾਰੇ ਵੀ ਹੋਣਾ, ਤੇ ਆਪਣਾ ਸਮਾਨ ਬਚਾਉਣ ਲਈ ਤੁਸੀਂ ਕੁਛ ਤਾਂ ਕਰਦੇ ਹੋ ਨਾ, ਕਰਦੇ ਹੋ ਨਾ ਕੁਛ।
ਹੂੰ ਹੂੰ ਹੂੰ। ਬਿਲਕੁਲ।
ਤੇ ਮੈਂ ਕਿਹਾ ਮੈਨੂੰ ਕੀ ਹਰਜ, ਮੇਰਾ ਇੱਕ ਵਾਰੀ ਬਣ ਗਿਆ, ਮੇਰੇ ਪਰਮਾਨੈਂਟ ਹੋ ਗਏ, ਘੱਟੋ ਘੱਟ ਮੇਰੇ ਇਹ ਤਿੰਨ ਕਮਰਿਆਂ ਦਾ ਸਮਾਨ ਤਾਂ ਬਚੂਗਾ ਨਾ ਜੇ ਹੜ੍ਹ ਆ ਗਿਆ, ਠੀਕ ਹੈ ਨਾ।
ਹੂੰ ਹੂੰ ਹੂੰ। ਬਿਲਕੁਲ।
ਸੋ ਆਪਣੀ ਸੇਫਟੀ ਕੀਤੀ ਹੈ।
ਹੂੰ
ਤੇ ਲੋਕੀ ਥੋੜੇ ਜਿਹੇ ਸੋਚ ਲੈਂਦੇ ਯਾਰ ਕੋਈ ਇੰਨੇ ਪੈਸੇ ਕਿਹੜੇ ਲਾਊਗਾ।
ਹੂੰ ਹੂੰ।
ਮੈਂ ਕਿਹਾ ਯਾਰ ਇੱਕੋ ਵਾਰੀ ਲੱਗਣੇ ਆ, ਐਕਸਪੈਰੀਮੈਂਟ ਹੀ ਸਹੀ।
ਬਿਲਕੁਲ।
ਇਸ ਤੋਂ ਵੱਡੀ ਜਿਹੜੀ ਗੱਲ ਹੈ ਨਾ, ਉਹ ਮੈਂ ਤੁਹਾਨੂੰ ਦੱਸਾਂ, ਉਹ ਇਹ ਹੈ ਕਿ ਇਹ ਮਕਸਦ, ਇਹਦੇ ਪਿੱਛੇ ਦੋ ਮਕਸਦ ਹੈ।
ਹੂੰ। ਜੀ।
ਪਹਿਲੀ ਮਕਸਦ ਇਹ ਹੈ ਕਿ ਆਪਣਾ ਸਮਾਨ ਬਚਾਉਣਾ, ਦੂਜਾ ਸਰਕਾਰਾਂ ਦੇ ਮੂੰਹਾਂ ਤੇ ਚਪੇੜ ਮਾਰਨੀ ਵੀ ਆਹ ਦੇਖੋ ਤੁਹਾਡਾ ਪੌਸ਼ ਇਲਾਕਾ, ਲੋਕੀ ਟੈਕਸ ਭਰਦੇ ਆ, ਤੁਸੀਂ ਬਿਆਨ ਦਿੰਦੇ ਹੋ, ਸਰਕਾਰਾਂ ਬਣਦੀਆਂ ਨੇ, ਲੇਕਿਨ ਤੁਹਾਡੀ ਇਹ ਹਾਲਤ ਹੈ ਕਿ ਲੋਕੀ ਤੁਹਾਡੇ ਉਸ ਇਲਾਕੇ 'ਚ ਪੁੱਡਾ ਦਾ ਜਿਹੜਾ ਏਰੀਆ ਹੈ, ਉੱਨੀ ਸੌ ਪਚੱਤਰ ਚ ਬਣਿਆ ਸੀ ਇਹ, ਔਰ ਇਹਨੂੰ ਪਟਿਆਲੇ ਦਾ ਸਭ ਤੋਂ ਵਧੀਆ ਇਲਾਕਾ ਮੰਨਿਆ ਜਾਂਦਾ ਹਾਲੇ ਵੀ, ਠੀਕ ਹੈ, ਵੀ ਇੱਥੇ ਲੋਕਾਂ ਦੀ ਆਹ ਹਾਲਤ ਹੋ ਗਈ ਆ।
ਹੂੰ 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 ਹੂੰ। ਬਿਲਕੁਲ।
ਉੱਨੀ ਸੌ ਤਰਾਨਵੇਂ ਵਿੱਚ ਹੜ੍ਹ ਆਇਆ ਸੀ ਇੱਥੇ, ਕਿਉਂਕਿ ਉਦੋਂ ਪਹਿਲਾਂ ਪਤਾ ਨਹੀਂ ਕਦੋਂ ਆਇਆ ਇਹ ਤੇ ਪਤਾ ਨਹੀਂ, ਲੇਕਿਨ ਇਹ ਕੈਚਮੈਂਟ ਏਰੀਆ ਪਟਿਆਲਾ ਨਦੀ ਦਾ, ਜਦੋਂ ਨਦੀ ਚੜ੍ਹਦੀ ਆ ਤਾਂ ਇੱਥੇ ਫੈਲਦੀ ਆ।
ਹੂੰ ਹੂੰ ਹੂੰ
ਹੁਣ ਇਹਨਾਂ ਨੇ ਇੱਥੇ ਪੂਡਾ ਬਣਾਤੀ, ਇਹਦੇ ਨਾਲ ਚਨਾਰ ਬਣਾ ਬਣਾਤਾ, ਸ਼ਾਂਤੀ ਨਗਰ ਬਣਾਤਾ, ਗੋਪਾਲ ਨਗਰ, ਦੀਪ ਨਗਰ, ਬੱਸ ਸਟੈਂਡ, ਹਸਪੀਟਲ ਬਣ ਗਿਆ।
ਹੂੰ ਹੂੰ
ਫਿਰ ਫਲਾਈਓਵਰ ਬਣਾਇਆ ਇਹਨਾਂ ਨੇ, ਉਹਦੇ ਨਾਲ ਉਹਨਾਂ ਨੇ ਡਾਕ ਲਾਤੀ ਪਾਣੀ ਨੂੰ ਬਹੁਤ ਵੱਡੀ, ਜਿਹੜੀ ਚੰਡੀਗੜ੍ਹ ਤੋਂ ਬਠਿੰਡਾ ਜਾਂਦੀ ਆ, ਉਹ ਬਾਈਪਾਸ ਉੱਥੋਂ ਲੰਘਦਾ ਨਾਲੋਂ, ਉਹ ਬੜੀ ਵੱਡੀ ਡਾਕ ਲੱਗਦੀ ਪਾਣੀ ਦੀ, ਪਾਣੀ ਨਿਕਲਣ ਨੂੰ ਥਾਂ ਹੀ ਨਹੀਂ ਰਿਹਾ, ਨਦੀ 'ਚ ਜਾਊਗਾ ਪਾਣੀ ਕਿੱਥੇ?
ਹੂੰ ਬਿਲਕੁਲ, ਹਾਂਜੀ, ਹਾਂ। ਹੂੰ ਹੂੰ ਹੂੰ
ਸੋ ਇਹ ਵੱਡੀ ਬੇਵਕੂਫੀ ਸੀ ਕਿ ਉਹਨਾਂ ਨੇ ਆਹ ਪਲੈਨਿੰਗ ਕਰਕੇ, ਜੇ ਕਰਦੇ, ਜੇ ਇਹ ਬਣਾਉਣੇ ਸੀ ਤਾਂ ਘੱਟੋ ਘੱਟ ਪਲਿੰਥ ਲੈਵਲ ਜਿਹੜਾ ਉਹ ਨਦੀ ਦੇ ਹਾਈ ਫਲੱਡ ਲੈਵਲ ਦਾ ਦਿੰਦੇ ਤਾਂ ਇਹ ਲੋਕੀ ਬਚ ਸਕਦੇ ਸੀ।
ਹੂੰ ਹੂੰ
ਪਰ ਹੁਣ ਦੁਨੀਆ ਦੀ ਕੋਈ ਸ਼ਕਤੀ ਇਹਨਾਂ ਨੂੰ ਬਚਾ ਨਹੀਂ ਸਕਦੀ ਜਿੰਨਾ ਚਿਰ ਇੱਥੇ ਇੱਕ ਜਦੋਂ ਪਿੱਛੋਂ ਪਾਣੀ ਆ ਜਾਂਦਾ ਨਾ ਸ਼ਿਵਾਲਿਕ ਦੇ ਏਰੀਏ ਚੋਂ, ਮੋਹਾਲੀ, ਖਰੜ ਵਗੈਰਾ ਤੋਂ ਇਧਰੋਂ ਨਿਕਲ ਕੇ, ਉਹ ਪਾਣੀ ਸਾਰਾ ਇੱਥੇ ਆ ਕੇ ਨਿਕਲਣਾ, ਔਰ ਇਹਨੇ ਪੈਣਾ ਸਾਰਾ ਪਾਣੀ ਉਹ ਘੱਗਰ ਦੇ ਵਿੱਚ ਪੈਣਾ, ਉਹ ਨਿਕਲ ਜਾਂਦਾ ਅੱਗੇ ਖਨੌਰੀ ਦੇ ਵਾਲੇ ਪਾਸੇ।
ਹੂੰ ਬਿਲਕੁਲ। ਹੂੰ ਹੂੰ ਜੀ।
ਸੋ ਉਹ ਪਾਣੀ ਨੂੰ ਉੱਥੇ ਪਹੁੰਚਾਉਣ ਦੇ ਲਈ ਕੰਮ ਕਰਦੀ ਹੈ ਨਦੀ, ਤੇ ਨਦੀ ਦੇ ਜਿਹੜੇ ਬ੍ਰਿਜ ਨੇ ਉਹ ਪਿਛਲੇ ਬ੍ਰਿਜ ਤਾਂ ਠੀਕ ਹੋ ਗਏ ਆ।
ਜੀ।
ਇੱਕ ਡਕਾਲਾ ਪਟਿਆਲਾ ਰੋਡ ਤੇ ਬ੍ਰਿਜ ਹੈ ਚਿੜੀਆ ਘਰ ਦੇ ਨਾਲ, ਜਿੰਨਾ ਪਾਣੀ ਪਿੱਛੋਂ ਆਉਂਦਾ ਓਨਾ ਪਾਣੀ ਉਹ ਖਿੱਚਦਾ ਨਹੀਂ ਔਰ ਸਾਰਾ ਪਾਣੀ ਪਿੱਛੇ ਫੈਲ ਜਾਂਦਾ।
ਹੂੰ ਬਿਲਕੁਲ ਹੈ ਜੀ। ਹੂੰ ਹੂੰ ਹੂੰ
ਜਿੰਨਾ ਚਿਰ ਉਹ ਚੌੜਾ ਨਹੀਂ ਹੁੰਦਾ ਓਨਾ ਚਿਰ, ਆਹ ਤੁਹਾਨੂੰ ਪਿਛਲਾ ਗੇਟ ਵਿਖਾਉਣਾ, ਓਨਾ ਚਿਰ ਪਾਣੀ ਜਿਹੜਾ ਨਦੀ ਦਾ ਪਾਣੀ, ਕੋਈ ਸ਼ਕਤੀ ਨਹੀਂ ਵੀ ਸਾਨੂੰ ਅਗਰ ਆ ਜਾਵੇ ਤੇ ਅਸੀਂ ਹੜ੍ਹ ਤੋਂ ਬਚ ਜਾਈਏ।
ਹੂੰ ਹੂੰ ਜੀ, ਹਾਂਜੀ। ਹੂੰ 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 ਹੂੰ
ਲੋਕਾਂ ਦੇ ਮਨਾਂ ਵਿੱਚ ਸਾਰਿਆਂ ਦੇ ਡਰ ਹੈ, ਲੋਕੀ ਆਪਣਾ ਆਪਣਾ ਸਮਾਨ ਉੱਤੇ ਚੁੱਕ ਰਹੇ ਨੇ, ਸੰਭਾਲ ਰਹੇ ਨੇ।
ਬਿਲਕੁਲ ਜੀ। ਹੂੰ
ਤੇ ਆਹ ਦੇਖੋ ਪਿਛਲਾ ਤੇ ਅਸੀਂ ਗੇਟ ਬੰਦ ਹੀ ਕਰ ਦਿੱਤਾ ਹੈ,
ਜੀ।
ਔਰ ਇੱਥੇ ਅਸੀਂ ਚੈੱਕ ਕਰ ਲਿਆ ਹੋਇਆ, ਇੱਕ ਦਿਨ ਬਹੁਤ ਮੀਂਹ ਪਿਆ ਸੀਗਾ ਤੇ ਫਿਰ ਥੋੜ੍ਹਾ ਜਿਹਾ ਥਾਂ ਰੱਖਿਆ ਹੋਇਆ ਪਾਣੀ ਨਿਕਲਣ ਵਾਸਤੇ, ਜੇ ਆ ਗਿਆ ਮੀਂਹ ਤਾਂ ਫਿਰ ਅਸੀਂ ਇਹ ਜਿਹੜੇ ਥੈਲੇ ਆ ਚੁੱਕ ਕੇ ਇੱਧਰ ਲਾ ਦਿਆਂਗੇ, ਕਿਉਂਕਿ ਜਿਹੜੇ ਹਿਸਾਬ ਨਾਲ ਇਸ ਵਾਰ ਮੀਂਹ ਪੈ ਰਹੇ ਨੇ, ਦੇਖੋ ਇਸ ਵਾਰ ਮੌਨਸੂਨ ਐਡਵਾਂਸ ਆ ਗਈ, ਔਰ ਮੌਨਸੂਨ ਨੇ ਸਾਡੇ ਨਾਲ ਹਿਮਾਚਲ ਦੇ ਵਿੱਚ ਕਿੰਨਾ ਨੁਕਸਾਨ ਕੀਤਾ।
ਜੀ। ਹਾਂਜੀ। ਬਿਲਕੁਲ। ਬਹੁਤ ਨੁਕਸਾਨ ਹੋ ਗਿਆ।
ਮੰਡੀ ਦੇ ਵਿੱਚ ਸਰਾਜ ਵਿਲੇਜ ਹੈ ਜਿਹੜਾ, ਉਹ ਪੂਰੇ ਦਾ ਪੂਰਾ ਬਰਬਾਦ ਹੋ ਗਿਆ, ਡੇਢ ਦੋ ਸੌ ਘਰ, ਦੁਕਾਨਾਂ, ਕਈ ਥਾਵਾਂ ਤੇ ਬੱਦਲ ਫਟ ਚੁੱਕਾ ਹੈ ਪੰਦਰਾਂ ਥਾਵਾਂ ਤੇ, ਔਰ ਸੱਤਰ ਅੱਸੀ ਬੰਦੇ ਮਰ ਚੁੱਕੇ ਆ ਉੱਥੇ, ਕਈ ਗੁੰਮ ਨੇ ਹਾਲ ਤੱਕ, ਦੁਕਾਨਾਂ, ਕਾਰਾਂ ਤੁਸੀਂ ਦੇਖ ਰਹੇ ਹੋ।
ਹੂੰ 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 ਬਿਲਕੁਲ।
ਸੋ ਜੇ ਉਹ ਉੱਧਰ ਮੀਂਹ ਪੈਂਦਾ ਤਾਂ ਉਹ ਵਿੱਚੋਂ ਬਹੁਤਾ ਪਾਣੀ ਦਾ ਸਤਲੁਜ ਬਿਆਸ 'ਚ ਨਿਕਲ ਜਾਂਦਾ ਜਾਂ ਘੱਗਰ 'ਚ ਨਿਕਲ ਜਾਂਦਾ।
ਹਾਂਜੀ। ਹੂੰ
ਪਰ ਜੇ ਸ਼ਿਵਾਲਿਕ ਏਰੀਏ ਦੇ ਏਰੀਏ 'ਚ ਮੀਂਹ ਪੈਂਦਾ, ਚੰਡੀਗੜ੍ਹ ਦੇ ਨਾਲ ਮੋਹਾਲੀ ਵਾਲਾ ਏਰੀਆ ਜਿਹੜਾ, ਤੇ ਅੱਗੇ ਰਾਜਪੁਰਾ, ਬਨੂੜ, ਹਾਂਜੀ, ਫਿਰ ਫਤਿਹਗੜ੍ਹ ਸਾਹਿਬ ਦਾ, ਇਹ ਸਾਰਾ ਪਾਣੀ ਇਕੱਠਾ ਹੋ ਕੇ ਇੱਥੇ ਆਉਂਦਾ।
ਹੂੰ
ਅਗਰ ਇੱਥੇ ਚੌਵੀ ਘੰਟੇ ਲਗਾਤਾਰ ਮੀਂਹ ਪੈ ਗਿਆ ਤੇ ਲੋਕਲ ਵੀ ਪੈ ਗਿਆ, ਤੇ ਪਾਣੀ ਤਾਂ ਫਿਰ ਕਿੱਥੇ ਜਾਣਾ?
ਹੂੰ ਹੂੰ
ਪਾਣੀ ਨੇ ਲੋਕਾਂ ਦੇ ਘਰਾਂ 'ਚ ਵੜਨਾ ਵੜਨਾ। ਇਸ ਕਰਕੇ ਅਸੀਂ ਥੋੜਾ ਜਿਹਾ ਅਲਰਟ ਹੋ ਗਏ।
ਹੂੰ
ਅਲਰਟ ਹੋ ਕੇ ਅਸੀਂ ਸੋਚਿਆ ਵੀ ਕੁਛ ਨਾ ਕੁਛ ਕਰ ਲਈਏ, ਬਜਾਏ ਕੁਛ ਨਾ ਕੁਛ ਤਾਂ ਬਚਾਵਾਂਗੇ ਨਾ।
ਬਿਲਕੁਲ ਬਿਲਕੁਲ। ਸਰ, ਇੱਥੇ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ? ਆ ਹੁਣ ਇੱਕ ਵਿਧਾਨ ਸਭਾ ਦਾ ਸੈਸ਼ਨ ਲੰਘ ਕੇ ਹਟਿਆ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਾਫੀ ਜਿਹੜੀਆਂ ਨਦੀਆਂ ਨੇ, ਨਾਲੇ ਨੇ, ਉਹਨਾਂ ਨੂੰ ਸਾਫ਼ ਕਰਾ ਚੁੱਕੇ ਹਾਂ। ਕਾਫੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਤਲਬ ਸੌ ਚੋਂ ਅੱਸੀ ਪਰਸੈਂਟ ਤੱਕ ਜਿਹੜਾ ਕੰਮ ਹੈ ਅਸੀਂ ਮੁਕੰਮਲ ਕਰ ਲਿਆ, ਪਰ ਪਟਿਆਲੇ ਦੀ ਜੇਕਰ ਆਪਾਂ ਨਦੀ ਦੀ ਗੱਲ ਕਰੀਏ, ਇਹਦੇ ਚ ਬੂਟੀ ਤਾਂ ਉਵੇਂ ਖੜੀ ਹੈ।
ਗੱਲ ਇਹ ਹੈ, ਸਰਕਾਰਾਂ ਦੇ ਕੰਮ ਹੁੰਦੇ ਬਿਆਨ ਦੇਣੇ, ਦੇਈ ਜਾ ਰਹੇ ਨੇ।
ਹੂੰ
ਵਿਧਾਨ ਸਭਾ 'ਚ ਖੜ ਕੇ ਬਰਿੰਦਰ ਗੋਇਲ ਜੀ ਨੇ ਕਹਿ ਦਿੱਤਾ ਕਿ ਅਸੀਂ ਬੜੇ ਪ੍ਰਬੰਧ ਕਰ ਲਏ ਆ।
ਹੂੰ ਹੂੰ
ਜਿੱਦਣ ਉਹ ਗੱਲ ਕਰ ਰਹੇ ਸੀਗੇ ਪੰਦਰਾਂ ਤਰੀਕ ਨੂੰ, ਉਦਣ ਬਠਿੰਡਾ ਡੁੱਬਿਆ ਪਿਆ ਸੀ।
ਹੂੰ ਬਿਲਕੁਲ।
ਬਠਿੰਡੇ ਦੇ ਵਿੱਚ ਬੱਸਾਂ ਸਕੂਲ ਦੀਆਂ ਚੱਲ ਨਹੀਂ ਸੀ ਰਹੀਆਂ, ਬੱਚਿਆਂ ਨੂੰ ਡਰਾਈਵਰ ਮੋਢਿਆਂ ਤੇ ਚੁੱਕ ਚੁੱਕ ਕੇ ਚੜ੍ਹਾ ਦੇ ਪਏ ਸੀਗੇ।
ਹੂੰ
ਆ ਸਾਡੇ ਨਾਲ ਸਰਦੂਲਗੜ੍ਹ ਹੈ, ਉੱਥੇ ਕੀ ਹਾਲ ਹੈ?
ਹੂੰ
ਘੱਗਰ ਦੇ ਵਿੱਚ ਪਾਣੀ ਆਇਆ ਪਿਆ, ਉਧਰ ਖਤਰਾ ਸਤਲੁਜ ਵਾਲੇ ਪਾਸੇ ਬਣਿਆ ਪਿਆ।
ਹੂੰ ਹੂੰ
ਔਰ ਪਟਿਆਲੇ 'ਚ ਸਾਨੂੰ ਇਹ ਪਤਾ ਲੱਗਿਆ ਕਿ ਨਦੀਆਂ ਸਫਾਈ ਕਰਨ ਵਾਸਤੇ ਜਿਹੜਾ ਇਹਨਾਂ ਨੇ ਟੈਂਡਰ ਲਾਉਣਾ ਸੀ, ਉਹ ਟੈਂਡਰ ਹੀ ਨਹੀਂ ਲੱਗਿਆ।
ਜੀ।
ਉਹ ਐਨ ਡੀ ਆਰ ਐਫ ਨੂੰ ਸ਼ਾਇਦ, ਜਾਂ ਜਿਹੜੀ ਸਟੇਟ ਡਿਜ਼ਾਸਟਰ ਮੈਨੇਜਮੈਂਟ ਹੈ, ਸ਼ਾਇਦ ਉਹਨਾਂ ਨੂੰ ਦੇ ਰਿਹਾ।
ਹੂੰ ਹੂੰ
ਨਦੀ ਦੀ ਸਫਾਈ ਹੁਣ ਕਰਦੇ ਪਏ ਆ, ਉਹ ਨੇੜੇ ਹੀ ਜਾਣ ਬਿੰਨੋ ਕੂੜੀ ਦੇ ਕੰਨ ਤੇ ਉਹ ਜਦੋਂ ਅੱਗ ਲੱਗੀ ਤਾਂ ਉਹ ਖੂਹ ਪੁੱਟਣ ਬਹਿ ਜਾਓ।
ਹੂੰ
ਇਹ ਇਹਨਾਂ ਦੀ ਇਹ ਹਾਲਤ ਹੈਗੀ ਆ। ਵੈਸੇ ਸਾਡੇ ਡਾਕਟਰ ਬਲਬੀਰ ਸਿੰਘ ਐਮ ਐਲ ਏ ਨੇ ਰੂਰਲ ਪਟਿਆਲਾ ਦੇ, ਤੇ ਮੰਤਰੀ ਵੀ ਨੇ ਉਹ, ਉਹ ਪਿੱਛੇ ਜੇ ਇੱਕ ਬਿਆਨ ਦੇ ਕੇ ਗਏ ਸੀਗੇ ਕਿ ਅਸੀਂ ਜਿਹੜਾ ਹਜ਼ਾਰ ਖੂਹ ਪੁੱਟਾਂਗੇ ਮੁਹਾਲੀ ਤੋਂ ਲੈ ਕੇ ਪਟਿਆਲੇ ਦੀ ਰੋਹ ਤੱਕ, ਇੱਥੇ ਦੌਲਤਪੁਰ ਪੈਂਦਾ ਜਿੱਥੋਂ ਆ ਕੇ ਪਟਿਆਲਾ ਕੀ ਰੋਹ ਬਣਦੀ ਹੈ, ਤੇ ਨਾਲੇ ਕਹਿੰਦੇ ਅਸੀਂ ਜਿਹੜਾ ਉਹ ਪੁਲ ਚੌੜਾ ਕਰ ਰਹੇ ਹਾਂ ਚਿੜੀਆ ਘਰ ਵਾਲਾ।
ਹੂੰ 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 ਹੂੰ
ਹੁਣ ਮੰਤਰੀ ਨੇ, ਡਾਕਟਰ ਨੇ, ਸਿਆਣੇ ਹੈ, ਕੈਬਨਿਟ ਮੰਤਰੀ ਹੈ, ਉਹਨਾਂ ਦਾ ਇਹ ਬਿਆਨ ਕਈ ਸਵਾਲ ਖੜੇ ਕਰਦਾ।
ਹੂੰ ਹੂੰ
ਪਹਿਲੀ ਗੱਲ ਤੇ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਜਿਹੜੇ ਹਜ਼ਾਰ ਖੂਹ ਪੁੱਟਣੇ ਆ, ਇਹਨਾਂ ਦੀ ਪਲੈਨਿੰਗ ਕੀ ਹੈ, ਕਦੋਂ ਤੱਕ ਪੁੱਟੇ ਜਾਣਗੇ।
ਹੂੰ ਹੂੰ ਮੀਂਹ ਤਾਂ ਆ ਰਿਹਾ ਬਿਲਕੁਲ।
ਮੀਂਹ ਤਾਂ ਆ ਰਿਹਾ, ਤਿੰਨ ਸਾਲ ਸਰਕਾਰ ਹੋਈ ਨੂੰ ਹੋ ਗਏ।
ਹੂੰ
ਫਿਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਜਿਹੜਾ ਨਦੀ ਵਾਲਾ ਪੁਲ ਬਣਨਾ ਚਿੜੀਆ ਘਰ ਦੇ ਕੋਲੇ ਪਟਿਆਲਾ ਡਕਾਲਾ ਰੋਡ ਤੇ, ਉਹਦੀ ਕੀ ਪਲੈਨਿੰਗ ਹੈ, ਕਿਉਂਕਿ ਉਹ ਫੋਰੈਸਟ ਡਿਪਾਰਟਮੈਂਟ ਦੇ ਅੰਡਰ ਆਉਂਦਾ।
ਹੂੰ ਹੂੰ ਹੂੰ
ਕੀ ਫੋਰੈਸਟ ਡਿਪਾਰਟਮੈਂਟ ਤੋਂ ਐਨ ਓ ਸੀ ਲੈ ਰਹੇ ਆ?
ਹੂੰ ਹੂੰ
ਕਿੰਨਾ ਚੌੜਾ ਕਰਨਗੇ? ਸਰ ਉਹਦੀ ਜ਼ੂ ਦੀ ਥਾਂ ਲੈਣਗੇ ਕਿ ਆਪਣੀ ਥਾਂ ਬਣਾਉਣਗੇ?
ਹੂੰ
ਇੱਕ ਪ੍ਰੋਜੈਕਟ ਇੱਥੇ ਸੱਤ ਕਰੋੜ ਰੁਪਏ ਦਾ ਦੌਲਤਪੁਰ ਤੋਂ ਲੈ ਕੇ ਨਦੀ ਦਾ, ਉਹ ਜਿਹੜਾ ਉਹ ਕਿਤੇ ਲੱਗਦਾ ਨਹੀਂ ਵੀ ਉਹ ਕਿਤੇ ਸੇ ਨੇਪਰੇ ਚੜੂਗਾ।
ਹੂੰ ਹੂੰ
ਥੋੜਾ ਬਹੁਤਾ ਮਿੱਟੀ ਇੱਧਰ ਪਾਤੀ, ਉੱਧਰ ਪਾਤੀ।
ਹੂੰ
ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਆਇਆ ਤੇ ਉਹ ਜੋ ਕੁਛ ਕੰਮ ਕੀਤਾ, ਉਸ ਕੰਮ ਤੋਂ ਲੱਗਦਾ ਹੈ ਵੀ ਸਾਨੂੰ ਇਹ ਕੰਮ ਬਚਾ ਨਹੀਂ ਸਕਦੇ। ਮੈਂ ਇੱਥੇ ਬੜੀ ਸਪਸ਼ਟ ਕਰਨੀ ਚਾਹੂੰਗਾ ਗੱਲ ਕਿ ਜਿਹੜੇ ਅੰਡਰਗਰਾਉਂਡ ਵਾਟਰ ਐਕਸਪਰਟਸ ਨੇ ਜਾਂ ਹੈਲਥ ਵਾਲੇ ਡਬਲਿਊ ਐਚ ਓ ਹੈ, ਉਹ ਕਹਿੰਦੇ ਵੀ ਤੁਸੀਂ ਹੜ੍ਹਾਂ ਦਾ ਪਾਣੀ ਧਰਤੀ ਦੇ ਵਿੱਚ ਨਹੀਂ ਪਾ ਸਕਦੇ, ਕਿਉਂਕਿ ਉਹਦੇ ਵਿੱਚ ਸਾਬਣਾਂ, ਡਿਟਰਜੈਂਟ, ਫੈਕਟਰੀਆਂ ਦਾ ਪਾਣੀ, ਗੰਦ ਘੁਲਿਆ ਹੁੰਦਾ, ਜੀਵ ਜੰਤੂ ਮਰੇ ਹੁੰਦੇ ਆ, ਉਹ ਟੌਕਸਿਕ ਹੋ ਜਾਂਦਾ।
ਹੂੰ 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 ਬਿਲਕੁਲ। ਹੂੰ
ਤੇ ਮੰਤਰੀ ਸਾਹਿਬ ਨੇ ਇਹ ਗੱਲ ਜਿਹੜੀ ਕਹੀ ਕਿ ਅਸੀਂ ਇੱਕ ਹਜ਼ਾਰ ਖੂਹ ਬਣਾਵਾਂਗੇ, ਉਹਨਾਂ ਨੂੰ ਚੌੜਾ ਕਰਕੇ ਉਹਨਾਂ ਦੇ ਵਿੱਚ ਮਿੱਟੀ ਤੇ ਕਈ ਕੁਝ ਪੱਥਰ ਪਾ ਦੇਵਾਂਗੇ ਤੇ ਉਹ ਪਾਣੀ ਥੱਲੇ ਜਾਊਗਾ।
ਹੂੰ ਹੂੰ
ਪਾਣੀ ਦੇ ਵਿੱਚੋਂ ਉਹ ਪੱਤਿਆਂ ਨੂੰ, ਡੱਕੇ ਨੂੰ, ਮਰੇ ਹੋਏ ਜਾਨਵਰਾਂ ਨੂੰ, ਕੱਪੜੇ ਨੂੰ ਤਾਂ ਸਾਫ਼ ਕਰ ਲੂਗੀ, ਪਲਾਸਟਿਕ ਨੂੰ, ਪਰ ਪਾਣੀ ਦੀ ਟੌਕਸਿਟੀ ਹੈ ਜਿਹੜੀ, ਉਹ ਉਹ ਖੂਹ ਕਿਵੇਂ ਸਾਫ਼ ਕਰਨਗੇ?
ਬਿਲਕੁਲ।
ਸੋ ਇਸ ਕਰਕੇ ਕੰਟਰਾਡਿਕਸ਼ਨ ਹੈ ਕਿ ਡਾਕਟਰ ਸਾਹਿਬ ਨੇ ਕਿਹਾ ਕਿ ਖੂਹ ਬਣਾਵਾਂਗਾ, ਉਹ ਪਾਣੀ ਅਲਾਊਡ ਹੀ ਨਹੀਂ ਹੈਗਾ ਪਾਉਣਾ। ਤੇ ਦੂਸਰਾ ਇਹ ਵੀ ਇਹਨਾਂ ਨੇ ਕੋਈ ਦੱਸਿਆ ਹੀ ਕੁਝ ਨਹੀਂ ਕਿ ਉਹਦੀ ਕਿਹੜਾ ਡਿਪਾਰਟਮੈਂਟ ਪਲੈਨਿੰਗ ਕਰਦਾ ਪਿਆ, ਕਿ ਉਸ ਡਿਪਾਰਟਮੈਂਟ ਨੇ ਕਿੰਨਾ ਪੈਸਾ ਕਰ ਲਿਆ ਜਾਂ ਉਹਦਾ ਬਲੂ ਪ੍ਰਿੰਟ ਕੀ ਹੈ, ਕਿੰਨਾ ਕੁ ਉਸ ਸਕੀਮ ਦੇ ਉੱਤੇ ਕੰਮ ਹੋ ਚੁੱਕਿਆ ਹੋਇਆ ਕਿ ਨਹੀਂ।
ਹੂੰ ਹੂੰ
ਸੋ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀ ਕਿ ਉੱਨੀ ਸੌ ਤਰਾਨਵੇਂ 'ਚ ਹੜ੍ਹ ਆਏ ਸੀ, ਉੱਨੀ ਸੌ ਤਰਾਨਵੇਂ ਤੋਂ ਬਾਅਦ ਦੋ ਹਜ਼ਾਰ ਤੀਹ ਚ ਤੇਈ ਚ ਆਏ, ਤੀਹ ਸਾਲ, ਤੀਹ ਮਤਲਬ ਇਹਦੇ ਵਿੱਚ ਮੈਂ ਨਹੀਂ ਕਹਿੰਦਾ ਕਿ ਇਹ ਸਰਕਾਰ ਦਾ ਕਸੂਰ ਹੈ, ਪਿਛਲੀਆਂ ਸਰਕਾਰਾਂ ਵੀ ਉਨੀਆਂ ਹੀ ਜ਼ਿੰਮੇਵਾਰ ਹੈ, ਚਾਹੇ ਉਹ ਕੈਪਟਨ ਦੀ ਸਰਕਾਰ ਆਈ ਹੈ, ਚਾਹੇ ਸੁਖਬੀਰ ਬਾਦਲ ਹੋਣਾ ਦੀ ਆਈ ਹੈ, ਚਾਹੇ ਸਾਂਝੀ ਸਰਕਾਰ ਆਈ ਹੈ, ਚਾਹੇ ਹੁਣ ਆਮ ਆਦਮੀ ਪਾਰਟੀ ਆਈ ਹੈ।
ਹੂੰ ਹੂੰ
ਉਹਨਾਂ ਨੇ ਤੀਹ ਸਾਲਾਂ ਦੇ ਵਿੱਚ ਕੀ ਸਿੱਖਿਆ? ਤਰਾਨਵੇਂ 'ਚ ਹੜ੍ਹ ਆਇਆ ਸੀ, ਇੱਥੇ ਸੱਤ ਸੱਤ ਫੁੱਟ ਪਾਣੀ ਸੀ ਜਿੱਥੇ ਆਪਾਂ ਖੜੇ ਹੋਏ ਹਾਂ।
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਨੇ ਤੀਹ ਸਾਲਾਂ 'ਚ ਕੀ ਕੀਤਾ? ਜਵਾਬ ਦੇਵੇਗਾ ਕੋਈ? ਨੰਬਰ ਦੋ, ਇਹਨਾਂ ਨੇ ਤਿੰਨ ਸਾਲਾਂ 'ਚ ਕੀ ਕੀਤਾ?
ਕੋਈ ਵੀ ਨਹੀਂ ਆਉਂਦਾ। ਹੂੰ ਹੂੰ ਹੂੰ
ਬਿਆਨ ਤੋਂ ਇਲਾਵਾ ਕੁਝ ਨਹੀਂ ਕੀਤਾ ਇਹਨਾਂ ਨੇ, ਹੈਨਾ। ਬੜੀ ਖੁਸ਼ੀ ਦੀ ਗੱਲ ਆ ਕਿ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਇਹਨਾਂ ਨੇ।
ਬਿਲਕੁਲ, ਹਾਂਜੀ ਹਾਂ।
ਉਹ ਕਹਿੰਦੇ ਜੀ ਤਿੰਨ ਸਾਲ ਲੱਗ ਗਏ ਸਾਨੂੰ ਸਕੀਮਾਂ ਸਕੀਮ ਬਣਾਉਣ ਲਈ।
ਹੂੰ
ਤੇ ਮੈਂ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਲੋਕਾਂ ਨੂੰ ਉਹ ਤਿੰਨ ਸਾਲਾਂ ਦੀ ਜਿਹੜਾ ਬਲੂ ਪ੍ਰਿੰਟ ਅਖਬਾਰ 'ਚ ਦੇ ਦਿਓ ਕਿ ਤਿੰਨ ਸਾਲਾਂ ਦੇ ਵਿੱਚ ਕਿਹੜੀ ਕਮੇਟੀ ਬਣੀ ਸੀ, ਕਦੋਂ ਬਣੀ ਸੀ, ਉਹਦੇ ਕਿਹੜੇ ਕਿਹੜੇ ਮੈਂਬਰ ਸੀ, ਉਹਨਾਂ ਦੀਆਂ ਕਿਹੜੀ ਕਿਹੜੀ ਤਰੀਕਾਂ ਨੂੰ ਮੀਟਿੰਗਾਂ ਹੋਈਆਂ ਸੀ, ਜਿਹੜੇ ਤੁਹਾਨੂੰ ਤਿੰਨ ਸਾਲ ਲੱਗ ਗਏ ਇਹ ਕੰਮ ਕਰਨ ਲਈ ਕਿ ਜੀ ਅਸੀਂ ਨਸ਼ਾ ਪੰਜਾਬ 'ਚੋਂ ਖਤਮ ਕਰਨਾ।
ਹੂੰ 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 ਹੂੰ
ਤੇ ਹੁਣ ਕੀ ਜਿਹੜਾ ਇਹ ਤੁਸੀਂ ਪਾਣੀ ਨੂੰ ਰੋਕਣਾ ਜਾਂ ਪਾਣੀ ਨੂੰ ਬਚਾਉਣਾ, ਪਟਿਆਲੇ ਨੂੰ ਬਚਾਉਣਾ, ਇਹਦੇ ਲਈ ਤੁਹਾਨੂੰ ਹੁਣ ਤੀਹ ਸਾਲ ਚਾਹੀਦੇ ਹੋਣਗੇ।
ਬਿਲਕੁਲ।
ਸੋ ਇਸ ਕਰਕੇ ਸਰਕਾਰਾਂ ਦੇ ਉੱਤੇ ਕੋਈ ਉਹ ਨਹੀਂ ਹੈਗਾ। ਲੋਕੀ ਅਕਸਰ ਕਹਿ ਦਿੰਦੇ ਆ ਜੀ ਡੀਸੀ ਸਾਹਿਬ ਡਿਪਟੀ ਕਮਿਸ਼ਨਰ ਕਰੇਗਾ ਕੰਮ, ਸਰਕਾਰਾਂ ਕਹਿੰਦੀਆਂ ਜੀ ਅਸੀਂ ਆਰਡਰ ਕਰ ਦਿੱਤੇ ਜੀ, ਇੰਨਾ ਬਜਟ ਕਰ ਦਿੱਤਾ।
ਹੂੰ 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 ਹੂੰ
ਡਿਪਟੀ ਕਮਿਸ਼ਨਰ ਦਾ ਕੋਈ ਰੋਲ ਨਹੀਂ ਹੁੰਦਾ ਹੜ੍ਹਾਂ ਨੂੰ ਬਚਾਉਣ 'ਚ।
ਹੂੰ
ਉਹ ਤਾਂ ਜਦੋਂ ਮੁਸੀਬਤ ਆ ਜਾਵੇ ਨਾ, ਉਦੋਂ ਆਰਮੀ ਬੁਲਾ ਸਕਦੇ ਆ, ਡਰੇਨੇਜ ਡਿਪਾਰਟਮੈਂਟ ਨੂੰ ਆਰਡਰ ਕਰ ਸਕਦੇ ਆ ਐਡਵਾਂਸ ਵਿੱਚ, ਲੋਕਾਂ ਨੂੰ ਇਕੱਠੇ ਕਰ ਸਕਦੇ ਆ, ਬਚਾ ਸਕਦੇ ਆ, ਆਰਮੀ ਆ ਗਈ ਹੈ ਤੇ ਉਹਨਾਂ ਨੇ ਬੰਦਿਆਂ ਨੂੰ ਕੱਢ ਲਿਆ।
ਹੂੰ
ਡਿਪਟੀ ਕਮਿਸ਼ਨਰ ਦਾ ਕੰਮ ਨਹੀਂ ਹੈਗਾ ਵੀ ਉਹ, ਇਹ ਡਰੇਨੇਜ ਡਿਪਾਰਟਮੈਂਟ ਦਾ ਕੰਮ ਆ ਕਿ ਉਹ ਪਲੈਨਿੰਗ ਬਣਾ ਕੇ ਉਸ ਐਮ ਐਲ ਏ ਦਾ, ਮੰਤਰੀ ਦਾ ਕੰਮ ਹੈ ਉਸ ਇਲਾਕੇ ਦਾ ਕਿ ਉਹ ਸਰਕਾਰ ਨੂੰ ਦਵੇ, ਠੀਕ ਹੈ ਨਾ, ਵੀ ਆਹ ਕੰਮ ਹੈ ਜੀ ਅਗਲੇ ਪੰਜਾਂ ਸਾਲਾਂ 'ਚ ਅਸੀਂ ਕਰਨਾ, ਤਾਂ ਤੇ ਹੋਊਗਾ।
ਹੂੰ ਹੂੰ ਬਿਲਕੁਲ।
ਤੇ ਤੁਸੀਂ ਐਵੇਂ ਅਸੀਂ ਡੀਸੀ ਸਾਹਿਬ ਨੂੰ ਕਹੀ ਜਾਈਏ ਕਿ ਜੀ ਇੱਥੇ ਉਹ ਮੈਡਮ ਸਾਕਸ਼ੀ ਸਾਹਨੀ ਸੀ ਜੀ, ਉਹਨਾਂ ਨੇ ਹੜ੍ਹਾਂ ਦੇ ਦੌਰਾਨ ਬਹੁਤ ਕੰਮ ਕੀਤਾ, ਐਤਵਾਰ ਮੈਡਮ ਪ੍ਰੀਤੀ ਯਾਦਵ ਨੇ, ਉਹ ਲੱਗੇ ਹੋਏ ਆ, ਪਰ ਉਹ ਇੱਕ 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 ਸਾਲ ਦੇ ਵਿੱਚ ਵਿੱਚ ਹੜ੍ਹਾਂ ਨੂੰ ਰੋਕ ਕਿਵੇਂ ਸਕਦੇ ਆ?
ਹੂੰ ਕੀਤਾ, ਹਾਂਜੀ। ਹੂੰ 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 ਉਹ ਤੋਂ ਆਉਣਾ, ਹਾਂਜੀ।
ਪਾਣੀ ਤਾਂ ਉੱਤੋਂ ਆਉਣਾ ਨਾ, ਉਹਦਾ ਪ੍ਰਬੰਧ ਤੇ ਜਿਹੜਾ ਉਹ ਡਰੇਨੇਜ ਡਿਪਾਰਟਮੈਂਟ ਨੇ ਕਰਨਾ, ਉਹ ਆਪਣੇ ਫੋਰੈਸਟ ਡਿਪਾਰਟਮੈਂਟ ਨੇ ਕਰਨਾ, ਪੀਡਬਲਯੂਡੀ ਨੇ ਕਰਨਾ, ਰੋਡਸ ਵਾਲਿਆਂ ਨੇ ਕਰਨਾ, ਪੂਡਾ ਵਾਲਿਆਂ ਨੇ ਕਰਨੇ ਆ ਪ੍ਰਬੰਧ, ਕੁਛ ਨਹੀਂ।
ਬਿਲਕੁਲ। ਹੂੰ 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 ਹੂੰ
ਉਸੇ ਤਰ੍ਹਾਂ ਗੰਦਗੀ ਪਈ ਹੋਈ ਹੈ। ਆ ਜਿਹੜੀ ਪਟਿਆਲਾ ਤੋਂ ਨਵੇਂ ਬੱਸ ਸਟੈਂਡ ਤੋਂ ਸਰਹੰਦ ਬਾਈਪਾਸ ਹੈ, ਜਿਹਨੂੰ ਨਾਰਥ ਬਾਈਪਾਸ ਕਹਿੰਦੇ ਆ, ਸਰਹੰਦ ਨੂੰ ਜਾਂਦਾ, ਇਹਦੇ ਉੱਤੇ ਪੁਲ ਬਣੇ ਆ, ਛੋਟੀਆਂ ਛੋਟੀਆਂ ਪੁਲੀਆਂ, ਲੋਕਾਂ ਨੇ ਕਬਜ਼ੇ ਕਰ ਲਏ ਆ, ਉਹਨਾਂ ਦੇ ਵਿੱਚ ਗੰਦ ਸੁੱਟਿਆ ਹੋਇਆ, ਆਪਣਾ ਆਪਣੇ ਘਰ ਦਾ ਕੱਢਦੇ ਸੁੱਟ ਦਿੰਦੇ ਆ, ਹਾਲੇ ਤੱਕ ਕੋਈ ਸਫਾਈ ਨਹੀਂ ਹੋਈ।
ਹੂੰ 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 ਹੂੰ। ਕੋਈ ਸਫਾਈ ਨਹੀਂ।
ਸੋ ਜੇ ਉਹਨਾਂ ਮੀਂਹ ਪੈਂਦਾ ਹੈ ਨਾ ਭਾਈ ਸਾਹਿਬ, ਤੇ ਪਟਿਆਲੇ ਨੂੰ ਦੁਨੀਆ ਦੀ ਕੋਈ ਸ਼ਕਤੀ ਹੜ੍ਹ ਤੋਂ ਨਹੀਂ ਬਚਾ ਸਕਦੀ।
ਹੂੰ
ਇਹਦੇ ਲਈ ਲੌਂਗ ਟਰਮ ਪਲੈਨਿੰਗ ਜਿਹੜੀ ਆ ਉਹ ਬਣਾਉਣੀ ਪਊਗੀ ਕਿ ਨਦੀ ਨੂੰ ਕੀ ਕਰਨਾ, ਕਿਹੜੇ ਪੁਲ ਉੱਚੇ ਕਰਨੇ ਆ, ਇਹਨੂੰ ਬਾਈਪਾਸ ਕਿੱਥੋਂ ਦੇਣਾ, ਨਦੀ ਦੇ ਬੰਨੇ ਉੱਚੇ ਕਰਨੇ ਆ, ਇਹਦੇ ਵਿੱਚ ਸਕੋਡਾ ਇੱਕ ਸਕਾਡਾ ਗੇਟ ਬਣਾ ਰਹੀ ਆ ਡਰੇਨੇਜ ਡਿਪਾਰਟਮੈਂਟ, ਉਹ ਕਦੋਂ ਬਣਨਗੇ, ਇਹਦੀ ਐਨਕਰੋਚਮੈਂਟ ਕਿਵੇਂ ਜਿਹੜੀ ਖਤਮ ਕਰੋਗੇ। ਸੋ ਇਹ ਚੀਜ਼ਾਂ ਬੜੀਆਂ ਜ਼ਰੂਰੀ ਹੈਗੀਆਂ, ਇਹਨੂੰ ਲੌਂਗ ਟਰਮ ਚਾਰ ਪੰਜ ਸਾਲ ਲੱਗ ਸਕਦੇ ਆ।
ਹੂੰ। ਇੱਕ ਮੇਰਾ ਸਵਾਲ ਹੈ ਸਰ ਵੀ ਲੋਕ ਕਹਿੰਦੇ ਨੇ, ਪਟਿਆਲੇ ਦੇ ਲੋਕਾਂ ਦਾ ਮੰਨਣਾ ਵੀ ਜਦੋਂ ਇਸ ਨਦੀ ਦੇ ਵਿੱਚ ਪਾਣੀ ਆਉਂਦਾ ਤਾਂ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਹਨਾ ਵੀ ਉਹਨਾਂ ਦੇ ਪਰਿਵਾਰ ਨੂੰ ਬਖਸ਼ਿਸ਼ ਹੋਈ ਹੋਈ ਹੈ ਵੀ ਉਹਨਾਂ ਨੇ ਨੱਥ ਚੂੜਾ ਚੜਾਉਣਾ ਤਾਂ ਹੀ ਇਸ ਨਦੀ ਦਾ ਪਾਣੀ ਜਿਹੜਾ ਸ਼ਾਂਤ ਹੋਣਾ। ਇਹ ਵੈਸੇ ਹਊਆ ਬਣਾਇਆ ਹੋਇਆ ਲੋਕਾਂ ਨੇ, ਕਿਉਂਕਿ ਸਫਾਈ ਤਾਂ ਨਦੀ ਦੀ ਹੁੰਦੀ ਨਹੀਂ, ਪਾਣੀ ਤਾਂ ਉਹਦੇ ਚ ਤਾਂ ਕਰਕੇ ਜਮ੍ਹਾਂ ਹੋ ਜਾਂਦਾ।
ਇਹ ਦਰਅਸਲ ਅੱਜ ਜਦੋਂ ਸਾਡੇ ਸੁਭਾਂਸ਼ੂ ਸ਼ੁਕਲਾ ਜੀ ਸਪੇਸ ਜਾ ਕੇ ਆ ਰਹੇ ਆ, ਉੱਥੋਂ ਪ੍ਰਧਾਨ ਮੰਤਰੀ ਨਾਲ ਗੱਲਾਂ ਕਰਦੇ ਪਏ ਆ, ਇਸ ਯੁੱਗ ਵਿੱਚ ਅਸੀਂ ਇਹ ਵਿਸ਼ਵਾਸ ਕਰੀਏ ਕਿ ਜੀ ਨੱਥ ਚੂੜਾ, ਤੇ ਮੈਂ ਤੇ ਸਵਾਲ ਕਰਾਂਗਾ ਫਿਰ ਉਹਨਾਂ ਲੋਕਾਂ ਨੂੰ ਵੀ ਉਹਨਾਂ ਲੋਕਾਂ ਨੂੰ ਜਾਣਾ ਚਾਹੀਦਾ ਮਹਾਰਾਜਾ ਸਾਹਿਬ ਕੋਲੇ ਵੀ ਤੁਸੀਂ ਨਦੀ ਚੜਨ ਤੋਂ ਪਹਿਲੇ ਸੁੱਟ ਦਿਓ।
ਹੂੰ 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 ਹੂੰ। ਉਹੀ ਹੈ, ਕਿਉਂਕਿ ਅਕਸਰ ਜਦੋਂ ਵੀ ਮੀਂਹ ਪੈਂਦਾ ਤੇ ਤੁਸੀਂ ਵੀ ਸੁਣਿਆ ਹੋਣਾ ਲੋਕ ਕਹਿ ਦਿੰਦੇ ਨੇ ਯਾਰ ਇਹ ਤਾਂ ਪਾਣੀ ਤਾਂ ਚੜ ਗਿਆ, ਹੁਣ ਰਾਜਾ ਆਊਗਾ, ਉਹ ਨੱਥ ਚੂੜਾ ਚੜਾਊਗਾ ਤਾਂ ਇਹ ਖਾਲੀ ਹੋਣਾ।
ਨਹੀਂ,
ਕਈ ਲੋਕ ਨੇ, ਕਈਆਂ ਦੇ ਇੱਥੇ ਸਵਾਲ ਜਿਹੜੇ ਨੇ ਬਹੁਤ ਨੇ, ਲੋਕ ਅਕਸਰ ਗੱਲਾਂ ਕਰਦੇ, ਮੈਂ ਵੀ ਸੁਣਿਆ ਕਈਆਂ ਨੂੰ। ਤਾਂ ਜਦੋਂ ਦੋ ਹਜ਼ਾਰ ਤੇਈ ਚ ਇੱਥੇ ਹੜ੍ਹ ਆਇਆ ਤਾਂ ਅਸੀਂ ਕਵਰੇਜ ਕੀਤਾ ਇਹ ਏਰੀਆ, ਤਾਂ ਲੋਕ ਕਹਿੰਦੇ ਸੀ, ਕਹਿੰਦੇ ਐਵੇਂ ਨਹੀਂ ਇਹਨੇ ਨਦੀ ਨੇ ਸ਼ਾਂਤ ਹੋਣਾ, ਜਦ ਤੱਕ ਰਾਜਾ ਨਾ ਚੂੜਾ ਨਹੀਂ ਚੜਾਉਂਦਾ ਉਦੋਂ ਤੱਕ ਕੁਝ ਨਹੀਂ ਹੋਣਾ।
ਇਹਦੇ ਪਿਛੋਕੜ ਦੇ ਵਿੱਚ ਨਾ ਬੜੀ ਇੱਕ ਕਹਾਣੀ ਹੈ, ਸੱਚੀ ਕਹਾਣੀ ਹੈ।
ਹੂੰ ਹੂੰ ਹੂੰ
ਉਹ ਹੈ ਕਿ ਜਦੋਂ ਪਟਿਆਲਾ Riyasat ਸੀ, ਇਹ ਬਹੁਤ ਵੱਡੀ Riyasat ਸੀ, ਇਹਦੇ ਵਿੱਚ ਹਿਮਾਚਲ ਵੀ ਸ਼ਾਮਲ ਸੀ, ਉੱਥੋਂ ਇਹ ਪਾਣੀ ਇਕੱਠਾ ਹੋ ਕੇ ਇੱਥੇ ਆਉਂਦਾ।
ਹੂੰ ਹੂੰ ਹੂੰ
ਸੋ ਹੜ੍ਹ ਉਦੋਂ ਵੀ ਆਉਂਦਾ ਸੀ, ਲੋਕਾਂ ਨੂੰ ਅੱਗੇ ਮਾਰ ਪੈਂਦੀ ਸੀ, ਉਦੋਂ ਆਬਾਦੀ ਨਹੀਂ ਸੀ ਹੈਗੀ ਇਸ ਏਰੀਏ 'ਚ, ਸਮਝੇ ਮੇਰੀ ਗੱਲ?
ਹੂੰ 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 ਜੀ।
ਇਹ ਪਾਣੀ ਅੱਗੇ ਮਾਰ ਕਰਦਾ ਹੁੰਦਾ ਸੀ ਪਿੰਡਾਂ 'ਚ। ਉਦੋਂ ਅਰਬਨ ਸਟੇਟ ਕਾ ਏਰੀਆ ਕੋਈ ਨਹੀਂ ਸੀ ਹੁੰਦਾ, ਬੱਸ ਸਟੈਂਡ ਕੁਝ ਨਹੀਂ ਸੀ ਹੈਗਾ।
ਹੂੰ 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 ਹੂੰ
ਉਦੋਂ ਸਿਰਫ ਪਾਣੀ ਆਉਂਦਾ ਸੀ ਇਸ ਏਰੀਏ 'ਚ ਖਿਲਰ ਜਾਂਦਾ ਸੀ, ਅੱਗੇ ਮਾਰ ਕਰਦਾ ਸੀ।
ਹੂੰ
ਫਿਰ ਉਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਉਹਨਾਂ ਨੇ ਇਹ ਉਹਨਾਂ ਦੇ ਪੁਰੋਹਿਤਾਂ ਦੀ, ਉਹਨਾਂ ਦੇ ਐਡਵਾਈਜ਼ਰਸ ਦੀ, ਜਨਤਾ ਨੂੰ, ਪਰਜਾ ਨੂੰ ਖੁਸ਼ ਕਰਨ ਵਾਸਤੇ ਇੱਕ ਕਹਾਣੀ ਸੀ।
ਹੂੰ ਹੂੰ ਹੂੰ
ਉਹਦਾ ਪਿਛੋਕੜ ਇਹ ਸੀ ਕਿ ਪਾਣੀ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਜਦੋਂ ਚੂੜਾ ਸੁੱਟ ਦਿੱਤਾ ਜਾਂਦਾ ਸੀ ਪਾਣੀ ਉਤਰਦਾ ਸੀ, ਇਹ ਗੱਲ ਬਿਲਕੁਲ ਸੱਚੀ ਹੈ।
ਹੂੰ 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 ਹੂੰ
ਪਰ ਇਹਦਾ ਵਿਗਿਆਨਕ ਕਾਰਨ ਉਹ ਹੈ ਕਿ Riyasat ਦਾ ਆਪਣਾ ਇੱਕ ਸਿਸਟਮ ਸੀ, ਡਰੇਨੇਜ ਸਿਸਟਮ, ਕਾਂਗੜਾ ਤੱਕ।
ਹੂੰ ਹੂੰ
ਆਪਣਾ ਉਹਨਾਂ ਦਾ ਕਮਿਊਨੀਕੇਸ਼ਨ ਸਿਸਟਮ ਸੀ। ਜਦੋਂ ਬਹੁਤ ਮੀਂਹ ਪੈਂਦੇ ਸੀ, ਪਈ ਜਾਂਦੇ ਸੀ, ਪਈ ਜਾਂਦੇ ਸੀ ਔਰ ਨਦੀ ਚੜ੍ਹਦੀ ਸੀ, ਲੋਕੀ ਹਾਹਾਕਾਰ ਮਚਾਉਂਦੇ ਸੀ। ਡਰੇਨੇਜ ਡਿਪਾਰਟਮੈਂਟ ਸੀ ਜਿਹੜਾ ਇਹਨਾਂ ਦਾ, ਜਾਂ ਇਹਨਾਂ ਦਾ ਆਪਣਾ ਖੁਫੀਆ ਤੰਤਰ ਸੀ, ਉਹ ਉੱਪਰੋਂ ਮੈਸੇਜ ਆ ਜਾਂਦੇ ਸੀ ਇਹਨਾਂ ਕੋਲੇ ਕਿ ਕਾਂਗੜਾ ਦੇ ਵਿੱਚ ਜਾਂ ਪੰਚ ਪੰਚਕੂਲਾ ਤੋਂ ਉੱਪਰ ਸੋਲਨ ਵਿੱਚ, ਕਿਉਂਕਿ ਉਹ ਪਾਣੀ ਇੱਧਰ ਆਉਂਦਾ, ਵੀ ਉੱਥੇ ਜੀ ਅੱਜ ਮੀਂਹ ਪੈਣਾ ਬੰਦ ਹੋਇਆ ਤੇ ਅਗਲੇ ਅਠਤਾਲੀ ਘੰਟੇ ਮੀਂਹ ਨਹੀਂ ਪਿਆ, ਕਿਉਂਕਿ ਜਿਹੜਾ ਉੱਥੇ ਪਾਣੀ ਮੀਂਹ ਪੈ ਜਾਂਦਾ ਨਾ, ਉਹਨੂੰ ਘੁੰਮ ਘੁੰਮ ਕੇ ਆਉਣ ਚ ਇੱਥੇ ਕਾਫੀ ਟਾਈਮ ਲੱਗਦਾ, ਅਠਤਾਲੀ ਘੰਟੇ ਲੱਗ ਜਾਂਦੇ ਉਹਨੂੰ ਪਾਣੀ ਨੂੰ ਆਉਣ ਨੂੰ, ਸਾਰੇ ਨੂੰ ਇਕੱਠਾ ਹੋ ਕੇ।
ਹੂੰ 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 ਜੀ।
ਉੱਥੋਂ ਜਦੋਂ ਪਤਾ ਲੱਗ ਜਾਂਦਾ ਸੀ ਨਾ ਵੀ ਪਿਛਲੇ ਅਠਤਾਲੀ ਘੰਟੇ ਜਾਂ ਚੌਵੀ ਘੰਟੇ 'ਚ ਮੀਂਹ ਨਹੀਂ ਪਿਆ, ਉਹ ਇੱਕ ਟਾਈਮ ਫਿਕਸ ਸੀਗਾ ਵੀ ਜੇ ਇੰਨੇ ਚਿਰ ਉੱਪਰ ਮੀਂਹ ਨਹੀਂ ਪਏਗਾ ਤਾਂ ਇੰਨੀ ਦੇਰ ਬਾਅਦ ਉਹ ਪਟਿਆਲੇ ਦੇ ਸਟਾਰਟਿੰਗ ਤੇ ਪਾਣੀ ਡਾਊਨ ਹੋ ਜਾਏਗਾ, ਫਿਰ ਉਹ ਨਦੀ ਦੇ ਅਗਲੇ ਪਾਸੇ ਡਾਊਨ ਹੋ ਜਾਏਗਾ।
ਹੂੰ ਹੂੰ
ਉਹ ਇਹਨਾਂ ਦੀਆਂ ਇੰਜੀਨੀਅਰ ਸੀਗੇ, ਸਿਆਣੇ ਸੀ, ਉਹ ਉੱਥੋਂ ਮੈਸੇਜ ਆ ਜਾਂਦਾ ਸੀ, ਉਹ ਮੈਸੇਜ ਫਿਰ ਮਹਾਰਾਜਾ ਸਾਹਿਬ ਤੱਕ ਪਹੁੰਚ ਜਾਂਦਾ ਸੀ। ਉਹਨਾਂ ਦੇ ਪ੍ਰੋਹਤ ਸੀ ਜਿਹੜੇ ਜਿਹੜੇ ਉਹਨਾਂ ਦੇ ਲੋਕ ਸੀਗੇ, ਜਿਹੜੇ ਲੋਕਾਂ ਨੂੰ ਭਰਮ ਚ ਪਾ ਕੇ ਰੱਖਦੇ ਸੀਗੇ ਕਿ ਜੀ ਇਹ ਤਾਂ ਮਹਾਰਾਜਾ ਸਾਹਿਬ ਨੂੰ ਬਖਸ਼ਿਸ਼ ਮਿਲੀ ਹੋਈ ਹੈ। ਕੋਈ ਬਖਸ਼ਿਸ਼ ਨਹੀਂ ਹੈਗੀ ਉਹਨਾਂ ਨੂੰ, ਚਾਹੇ ਹੁਣ ਵੀ ਪੁੱਛ ਲਓ। ਫਿਰ ਹੁੰਦਾ ਕੀ ਸੀਗਾ ਕਿ ਉਹ ਜਿਹੜਾ ਸਨੌਰ ਵਾਲਾ ਪੁਲ ਸੀ ਨਾ, ਉੱਥੇ ਬਹੁਤ ਸੋਹਣੀਆਂ ਕਮਰੇ ਬਣੇ ਹੋਏ ਸੀ, ਬੜਾ ਖੂਬਸੂਰਤ ਥਾਂ ਬਣਿਆ ਸੀ। ਉੱਥੇ ਫਿਰ ਪ੍ਰੋਹਤ ਆਉਂਦੇ ਸੀ, ਪੰਡਤ ਆਉਂਦੇ ਸੀ, ਉੱਥੇ ਜਾਪ ਹੁੰਦਾ ਸੀ, ਲੋਕ ਇਕੱਠੇ ਹੁੰਦੇ ਸੀ, ਢੋਲ ਵੱਜਦੇ ਸੀ, ਖੀਰਾਂ, ਪੂੜੇ, ਜਲੇਬੀਆਂ ਪੱਕਦੇ ਸੀ, ਤੇ ਉਹ ਫਿਰ ਮਹਾਰਾਜਾ ਸਾਹਿਬ ਆਉਂਦੇ ਸੀ, ਫਿਰ ਮਹਾਰਾਜਾ ਦੀ ਜੈ ਜੈ ਹੁੰਦੀ ਸੀਗੀ। ਇਹ Riyasat, ਇਹ ਰਾਜਿਆਂ ਦਾ ਕੰਮ ਹੁੰਦਾ ਸੀ ਇਹ, ਲੋਕਾਂ ਨੂੰ ਇਹੋ ਜਿਹੇ ਚੱਕਰਾਂ 'ਚ ਪਾ ਕੇ ਰੱਖਣਾ। ਮੇਰੇ ਨਾਲ ਮਾਫ ਕਰਨਾ, ਗੁੱਸੇ ਨਾ ਹੋ ਜਾਵੇ ਸ਼ਾਹੀ ਪਰਿਵਾਰ, ਹਾਲਾਂਕਿ ਜਿਹੜੀ ਸੱਚਾਈ ਇਹੀ ਆ। ਸੋ ਉੱਥੇ ਲੋਕੀ ਆਉਂਦੇ ਸੀ, ਫਿਰ ਉਹ ਮਹਾਰਾਜਾ ਸਾਹਿਬ ਉੱਥੇ ਚੜਾਉਂਦੇ ਸੀ ਚੂੜਾ, ਤੇ ਉਸ ਤੋਂ ਕੁਝ ਸਮੇਂ ਬਾਅਦ, ਕਿਉਂਕਿ ਉੱਥੋਂ ਇਨਫੋਰਮੇਸ਼ਨ ਆਈ ਹੁੰਦੀ ਸੀ ਵੀ ਇਹ ਇੰਨੇ ਘੰਟੇ ਬਾਅਦ ਸਨੌਰ ਵਾਲੇ ਰੋਡ ਤੇ ਪਾਣੀ ਡਾਊਨ ਹੋ ਜਾਏਗਾ, ਔਰ ਹੋ ਜਾਂਦਾ ਸੀ।
ਬਿਲਕੁਲ
ਔਰ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਾਂ, ਲੋਕੀ ਦੱਸਦੇ ਰਹੇ ਆ, ਇੱਥੇ ਡਾਕਟਰ ਸੇਵਾ ਡਾਕਟਰ ਮੇਵਾ ਸਿੰਘ ਹੁੰਦੇ ਸੀਗੇ, ਯੂਨੀਵਰਸਿਟੀ 'ਚ ਪ੍ਰੋਫੈਸਰ ਸੀਗੇ, ਉਹਨਾਂ ਨੇ ਦੱਸਿਆ ਸੀ, ਉਹਨਾਂ ਨੇ ਕਿਤੇ ਲਿਖਿਆ ਵੀ ਹੋਇਆ, ਉਹ ਕਹਿੰਦੇ ਜਦੋਂ ਨਦੀ ਵਾਲਾ ਉਹਦੇ ਵਿੱਚ ਚੂੜਾ ਸੁੱਟਿਆ ਜਾਂਦਾ ਸੀ ਨਾ, ਪੁਲ ਦੇ ਪਿਛਲੇ ਪਾਸੇ ਸੁੱਟਦੇ ਸੀ ਉਹ।
ਅੱਛਾ ਜੀ।
ਇਧਰੋਂ ਪਾਣੀ ਆ ਰਿਹਾ, ਇੱਧਰ ਸੁੱਟਦੇ ਸੀ, ਕਿਉਂਕਿ ਇੱਧਰਲੇ ਪਾਸੇ ਉਹ ਥਾਂ ਬਣਿਆ ਹੋਇਆ ਸੀ ਜਿੱਥੇ ਬੈਠ ਕੇ ਪੂਜਾ ਹੁੰਦੀ ਸੀ, ਮਹਾਰਾਜਾ ਸਾਹਿਬ ਉਤਰਦੇ ਸੀ, ਜਾਂਦੇ ਸੀ ਉੱਥੇ।
ਹੂੰ ਹੂੰ ਹੂੰ
ਉਦੋਂ ਅਗਲੇ ਪਾਸੇ ਨਾ ਫਿਰ ਜਿਹੜੇ ਗਰੀਬ ਲੋਕ ਸੀਗੇ, ਉਹਨਾਂ ਦੇ ਮੁੰਡੇ ਯੰਗ, ਉਹ ਚੂੜਾ ਤੇ ਨੱਥ ਲੱਭਣ ਵਾਸਤੇ ਛਾਲਾਂ ਮਾਰ ਦਿੰਦੇ ਸੀ।
ਹੂੰ ਹੂੰ ਅੱਛਾ ਜੀ।
ਔਰ ਉਹਨਾਂ ਦੀਆਂ ਉਹਨਾਂ ਨੇ ਦੱਸਿਆ ਕਿ ਕਈ ਵਾਰ ਮੌਤਾਂ ਹੋ ਜਾਂਦੀਆਂ ਸੀ।
ਹੂੰ
ਇਹ ਹੈ ਇਸ ਚੀਜ਼ ਦੀ ਸੱਚਾਈ, ਕਿਉਂਕਿ ਸਵਾਲ ਇਹ ਉੱਠਦਾ ਕਿ ਜੇ ਮਹਾਰਾਜਾ ਸਾਹਿਬ ਦੇ ਨਾਲ ਚੂੜਾ
ਸੋ ਹਾਂਜੀ ਹਾਂ
ਚੜਾਉਣ ਨਾਲ ਪਾਣੀ ਲੱਥਣਾ ਹੈ, ਤਾਂ ਉਹਨਾਂ ਨੂੰ ਫਿਰ ਚਾਹੀਦਾ ਸਤਲੁਜ ਵਿੱਚ ਹੀ ਪਾ ਦੇਣਾ, ਬਿਆਸ ਵਿੱਚ ਵੀ ਪਾ ਦਿਆ ਕਰਨ।
ਹੂੰ ਹੂੰ ਬਿਲਕੁਲ,
ਔਰ ਰਾਵੀ ਵਾਲੇ ਮਰਦੇ ਆ, ਸਾਡੇ ਬਿਹਾਰ 'ਚ ਕਿੰਨਾ ਨੁਕਸਾਨ ਹੁੰਦਾ, ਸਾਡੇ ਘੱਗਰ ਬਰਬਾਦ ਕਰਦਾ।
ਹੂੰ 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 ਹੂੰ
ਸੋ ਸਾਡੀ ਤੇ ਬੇਨਤੀ ਹੈ ਵੀ ਜੇ ਸੱਚਮੁੱਚ ਇਹ ਸੱਚਾਈ ਸੀ ਤੇ ਫਿਰ ਉਹਨਾਂ ਨੂੰ ਚੜ੍ਹਨ ਹੀ ਨਹੀਂ ਸੀ ਦੇਣੀ ਚਾਹੀਦੀ। ਇੰਨੇ ਲੋਕੀ ਮਰਨ ਤੋਂ ਬਾਅਦ ਆ ਕੇ ਚੂੜਾ ਚੜਾਉਣਾ, ਇਹ ਤੇ ਫਿਰ ਕੋਈ ਲੌਜਿਕ ਨਹੀਂ।
ਹੂੰ ਹੂੰ
ਅੱਜ ਦੇ ਜ਼ਮਾਨੇ 'ਚ ਤੇ ਕੋਈ ਮੰਨਣ ਨੂੰ ਤਿਆਰ ਨਹੀਂ ਹੈਗਾ।
ਹੂੰ ਸੋ ਵੜੈਚ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਜਾਣਕਾਰੀ ਸਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਆਉਣ ਲਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਆਪਾਂ ਅਕਸਰ ਕਹਿ ਦਿੰਦੇ ਆ ਵੀ ਘਰ ਦਾ ਮਾਲਕ ਹੁੰਦਾ ਜਿਹੜਾ ਮੋਢੀ ਹੁੰਦਾ, ਉਹੀ ਆਪਣੇ ਘਰ ਦਾ ਪਾਲਣ ਪੋਸ਼ਣ ਕਰਦਾ, ਉਹੀ ਉਸ ਦੀ ਦੇਖਭਾਲ ਕਰਦਾ। ਉਵੇਂ ਹੀ ਇਹਨਾਂ ਦੇ ਵੱਲੋਂ ਆਪਣੇ ਘਰ ਦੀ ਦੇਖਭਾਲ ਦੇ ਲਈ, ਉਹਦੇ ਸਮਾਨ ਨੂੰ ਬਚਾਉਣ ਦੇ ਲਈ ਇਹ ਪ੍ਰਬੰਧ ਕੀਤੇ ਨੇ। ਤਾਂ ਸਾਡੀ ਵੀ ਗੁਜ਼ਾਰਿਸ਼ ਹੈ ਮੁੱਖ ਮੰਤਰੀ Bhagwant Mann ਨੂੰ ਕਿ ਉਹ ਪੂਰੇ ਪੰਜਾਬ ਦੇ ਮੋਢੀ ਨੇ, ਪੰਜਾਬ ਉਹਨਾਂ ਦਾ ਘਰ ਆ, ਉਹਨਾਂ ਵੱਲੋਂ ਵੀ ਅਜਿਹੇ ਉਪਰਾਲੇ ਜਿਹੜੇ ਕੀਤੇ ਜਾਣੇ ਚਾਹੀਦੇ ਨੇ ਤਾਂ ਜੋ ਆਪਣਾ ਪੰਜਾਬ ਹੈ ਮੁੜ ਤੋਂ ਸੋਨੇ ਦੀ ਚਿੜੀ ਬਣ ਸਕੇ।